ਬੇਸ਼ੱਕ ਮੇਰੀ ਮਾਸੀ ਭੈਣੇ ਚਾਰ ਬਿਸਕੁਟ ਲੈ ਕੇ ਆ ਜੇ, ਮੈਨੂੰ ਤਾਂ ਉਹ ਵੀ ਖੋਏ ਵਰਗੇ ਲੱਗਦੇ ਨੇਗੇ।
ਮੈਂ ਤਾਂ ਜੀ ਉਹਨੂੰ ਪੂਰਾ ਮਚਾ ਕੇ ਆਈ ਹੈਗੀ। ਪਹਿਲਾਂ ਪਿਛਲੀ ਵਾਰ ਉਹਦੀ ਮਾਸੀ ਆਈ ਸੀ, ਭੱਜੀ ਆਈ ਹੈ ਸੰਧਾਰਾ ਲੈ ਕੇ। ਐਤਕੀ ਮੇਰਾ ਵੀਰਾ ਪਹਿਲਾਂ ਸੰਧਾਰਾ ਦੇ ਕੇ ਗਿਆ ਗਾ। ਪਤਾ ਨਹੀਂ ਵੀਰਾ ਕਦੋਂ ਆਊਗਾ। ਉਹ ਤਾਂ ਕੱਲ੍ਹ ਫੋਨ ਵੀ ਕੀਤਾ ਸੀ ਮੰਮੀ ਨੇ ਵੀ ਕਹਿੰਦੀ ਕੱਲ੍ਹ ਨੂੰ ਸੰਧਾਰਾ ਦੇਣ ਆਊਗਾ, ਨਾ ਉਹਨਾਂ ਨੇ ਫੋਨ ਕੀਤਾ ਗਾ। ਐਤਕੀ ਤਾਂ ਨਾਲੇ ਮੈਂ ਵੀਰਪਾਲ ਨੂੰ ਪਹਿਲਾਂ ਸੰਧਾਰਾ ਦੇ ਕੇ ਆਉਂਗੀ, ਨਹੀਂ ਪਿਛਲੀ ਵਾਰ ਆਪ ਦੇ ਕੇ ਗਈ ਹੈਗੀ। ਐਤਕੀ ਤਾਂ ਵੀਰਪਾਲ ਨੂੰ ਮੈਂ ਹੀ ਮਚਾ ਕੇ ਆਉਂਗੀ ਪਹਿਲਾਂ ਸੰਧਾਰਾ ਦੇ ਕੇ, ਐਤਕੀ ਤਾਂ ਮੇਰੀ ਪਹਿਲਾਂ। ਪਤਾ ਨਹੀਂ ਵੀਰਾ ਕਦੋਂ ਆਊਗਾ। ਕੰਮ ਤਾਂ ਮੇਰਾ ਸਾਰਾ ਹੋ ਗਿਆ, ਚੱਲ ਫੋਨ ਕਰਕੇ ਪੁੱਛਦੀ ਹਾਂ ਵੀ ਕਦੋਂ ਆਊਗਾ। ਮੇਰਾ ਭਾਈ ਆ ਗਿਆ। ਹੋਰ ਵੀਰੇ ਕਿਵੇਂ ਹੋ ਗਏ?
ਠੀਕ ਆ ਸੁਮਨ, ਵਧੀਆ। ਆ ਆ ਫੜ ਤੂੰ, ਚੱਲ ਮੈਂ ਲਾਉਣਾ ਝੋਲਾ।
ਕੱਲੀ ਆ ਗਏ ਵੀਰੇ ਤੁਸੀਂ, ਮੰਮੀ ਨੂੰ ਨਾਲ ਲੈ ਆਉਂਦੇ।
ਉਹ ਮੈਂ ਕਿਹਾ ਸੀ ਮੰਮੀ ਨੂੰ, ਮੰਮੀ ਕਹਿੰਦੀ ਮੈਨੂੰ ਕੰਮ ਆ ਗਏ, ਉਹ ਫਿਰ ਮੈਂ ਕਿਹਾ ਚੱਲ ਮੈਂ ਇਕੱਲਾ ਹੀ ਵਗ ਜਾ।
ਮੈਨੂੰ ਤਾਂ ਜਦੋਂ ਦਾ ਮੰਮੀ ਨੇ ਫੋਨ ਕੀਤਾ, ਮੈਂ ਤਾਂ ਉਦੋਂ ਦੀ ਗੇਟ ਕੰਨੀ ਦੇਖੀ ਜਾਂਦੀ ਵੀ ਪਤਾ ਨਹੀਂ ਕਦੋਂ ਆਊਗਾ ਮੇਰਾ ਵੀਰਾ।
ਅੱਛਾ, ਹੋਰ ਠੀਕ ਆ ਸਾਰੇ?
ਹੋਰ ਤਾਂ ਵਧੀਆ ਵੀਰੇ, ਤੁਸੀਂ ਦੱਸੋ।
ਉਹ ਬਸ ਇਹਦੇ ਵੀ ਬਿਸਕੁਟ ਜੇ ਤਾਂ ਪਰਸੋਂ ਚੌਥੇ ਦੇ ਕਢਾ ਰੱਖੇ ਸੀ, ਘਰੇ ਪਏ ਸੀਗੇ।
ਅੱਛਾ।
ਉਹ ਬਸ ਫਿਰ ਸਮਾਨ ਨਹੀਂ ਲਿਆਂਦਾ ਹੋਇਆ ਸੀ, ਹੋਰ ਆਹ ਸੂਟ ਸਾਟ ਜਿਹੇ ਲਿਆਂਦੇ ਸੀ। ਕੱਲ੍ਹ ਫਿਰ ਮੰਮੀ ਨੂੰ ਲੈ ਗਿਆ ਮਾਨਸਾ, ਫਿਰ ਲੈ ਕੇ ਆਏ। ਕੱਲ੍ਹ ਵੀ ਨਹੀਂ ਤੇ ਕੱਲ੍ਹ ਆਉਣਾ ਸੀਗਾ ਕੱਲ੍ਹ ਬਸ।
ਚਲੋ ਐਤਕੀ ਤਾਂ ਵੀਰੇ ਤੁਸੀਂ ਮੈਨੂੰ ਪਹਿਲੀ ਸੰਧਾਰਾ ਦੇਣ ਆ ਗਏ, ਨਹੀਂ ਤਾਂ ਮੇਰੀ ਗੁਆਂਢਣ ਦਾ ਪਹਿਲਾ ਸੰਧਾਰਾ ਆਉਂਦਾ ਹੁੰਦਾ, ਉਹੀ ਮੈਨੂੰ ਦੇਣ ਆਉਂਦੀ ਹੈ ਪਹਿਲਾਂ, ਨਾਲੇ ਮੈਨੂੰ ਇੰਨਾ ਕੁਝ ਸੁਣਾ ਕੇ ਜਾਂਦੀ ਹੈ। ਐਤਕੀ ਉਹਨੂੰ ਮੈਂ ਸੁਣਾ ਕੇ ਆਉਂਗੀ।
ਓਹੋ, ਇੰਨਾ ਨਾ ਸੋਚਿਆ ਕਰ ਤੂੰ, ਗੁਆਂਢੀ ਗੁਆਂਢੀ ਤਾਂ ਕਰੀ ਜਾਂਦੇ ਹੁੰਦੇ ਨੇ ਐਂ। ਉਹ ਵੀ ਨਾ ਆਹ ਸੂਟ ਵੀ ਨਹੀਂ ਤਾਂ ਮੈਂ ਕੱਲ੍ਹ ਹੀ ਆ ਜਾਂਦਾ, ਮੰਮੀ ਨੇ ਸੂਟ ਨਹੀਂ ਲਿਆਂਦੇ ਹੋਏ ਸੀ ਕੱਲ੍ਹ, ਫਿਰ ਮੰਮੀ ਨੂੰ ਮਾਨਸਾ ਲੈ ਗਿਆ, ਉੱਥੇ ਟਾਈਮ ਲੱਗ ਗਿਆ, ਨਹੀਂ ਤਾਂ ਕੱਲ੍ਹ ਹੀ ਆਉਣਾ ਸੀਗਾ।
ਚਲੋ ਵਧੀਆ ਕੀਤਾ ਵੀਰੇ ਤੁਸੀਂ ਪਹਿਲਾਂ ਹੀ ਆ ਗਏ।
ਹਾਂ ਸੁਮਨ, ਮੰਮੀ ਨੇ ਨਾ ਐਤਕੀ ਤੇਰੇ ਵਾਸਤੇ ਦੇਸੀ ਘਿਓ ਦੇ ਬਿਸਕੁਟ ਬਣਵਾ ਕੇ ਭੇਜੇ ਨੇਗੇ।
ਵੀਰੇ ਮੰਮੀ ਨੂੰ ਪਤਾ ਹੈਗਾ ਵੀ ਮੈਂ ਦੇਸੀ ਘਿਓ ਦੇ ਬਿਸਕੁਟ ਖਾਂਦੀ ਹੈਗੀ।
ਹਾਂ।
ਚੱਲ ਵੀਰੇ ਬੈਠ, ਮੈਂ ਤਾਂ ਗੱਲਾਂ ਗੱਲਾਂ 'ਚ ਪਾਣੀ ਲਿਆਉਣੀ ਭੁੱਲ ਗਈ, ਪਾਣੀ ਲੈ ਕੇ ਆਉਂਦੀ ਹਾਂ ਮੈਂ।
ਲੈ ਆ ਪਾਣੀ, ਕੋਈ ਨਹੀਂ।
ਆ ਲਓ ਵੀਰੇ ਪਾਣੀ।
ਸੁਮਨ, ਅੰਮ੍ਰਿਤ ਕਿੱਥੇ ਆ? ਉਹ ਨਹੀਂ ਦਿਖਦਾ।
ਉਹ ਤਾਂ ਵੀਰੇ ਕੱਲ੍ਹ ਦਾ ਪ੍ਰੋਗਰਾਮ ਤੇ ਗਿਆ ਹੋਏਗਾ, ਅੱਜ ਸ਼ਾਮ ਨੂੰ ਜਾਂ ਸਵੇਰੇ ਆਊਗਾ।
ਅੱਛਾ, ਮੈਨੂੰ ਤਾਂ ਐਂ ਸੀ ਚੱਲ ਮਿਲ ਜੂਗਾ ਉਹਨੂੰ ਵੀ।
ਉਹ ਤਾਂ ਹੁਣ ਪ੍ਰੋਗਰਾਮ ਤੇ ਗਿਆ ਹੋਇਆ ਵੀਰੇ। ਹੋਰ ਤੇਰੀ ਪੜ੍ਹਾਈ ਕਿਵੇਂ ਚੱਲਦੀ ਵੀਰੇ?
ਪੜ੍ਹਾਈ ਤਾਂ ਬਸ ਹੁਣ ਤਾਂ ਪੂਰੀ ਹੋਈ ਗਈ ਲਗਭਗ, ਹੁਣ ਤਾਂ ਬਸ ਮੈਂ ਉਹ ਦੇਖਦਾ ਗਾ, ਪਟਿਆਲੇ ਜਾਂਦਾ ਗਾ, ਪੇਪਰ ਦੀ ਤਿਆਰੀ ਕਰਨ ਲੱਗਦਾ ਗਾ, ਪਟਵਾਰੀ ਦੇ ਪੇਪਰ ਦੀ ਤਿਆਰੀ ਕਰੂੰਗਾ। ਘਰੇ ਵੀ ਨਾ ਬਸ ਹੁਣ ਘਰੇ ਐਂ ਕਹੀ ਜਾਂਦੇ ਨੇ ਮੰਮੀ ਉਰੇ ਵੀ ਵਿਆਹ ਕਰਾ ਲਾ ਛੇਤੀ, ਵਿਆਹ ਕਰਾ ਲਾ, ਹਜੇ ਕੁਛ ਫਿਰ ਆਪਦੇ ਪੈਰਾਂ 'ਤੇ ਖੜ੍ਹੇ ਹੋ ਜਾਈਏ ਨੇ, ਤਾਂ ਕਰਕੇ ਮੈਨੂੰ ਲੱਗਦਾ ਵੀ ਪਹਿਲਾਂ ਪੇਪਰ ਦੀ ਤਿਆਰੀ ਕਰ ਲਾਂ।
ਪੇਪਰਾਂ ਦੀ ਤਿਆਰੀ ਤਾਂ ਕਰ ਲੈ ਵੀਰੇ, ਕੁਛ ਬਣ ਜੂਗਾ। ਮੰਮੀ ਹੋਰੀ ਵੀ ਸਹੀ ਕਹਿੰਦੇ ਨੇ, ਕਰਾ ਲਓ ਵਿਆਹ ਤੁਸੀਂ, ਮੰਮੀ ਤੋਂ ਕੰਮ ਨਹੀਂ ਬਣਦਾ ਹੈਗਾ, ਤਾਂ ਹੀ ਕਹਿੰਦੇ ਨੇ ਉਹ।
ਉਹ ਵਿਆਹ ਕਰਾ ਲੂੰਗਾ, ਕੋਈ ਗੱਲ ਨਹੀਂ, ਹਜੇ ਕੀ ਹੋਇਆ, ਕੁਛ ਨਹੀਂ ਹੋਇਆ। ਦੋ
ਹੁਣ ਉਹਨਾਂ ਕਣੀ ਵੀ ਦੇਖੋ ਤੁਸੀਂ, ਸਾਰਾ ਦਿਨ ਗੋਡੇ ਗਿੱਟੇ ਘੜੀਸਦੇ ਫਿਰੀ ਜਾਂਦੇ ਨੇਗੇ।
ਉਹ ਕੁਛ ਨਹੀਂ ਹੁੰਦਾ, ਦੋ ਤਿੰਨ ਸਾਲ ਹੋਰ ਫਿਰ ਫਿਰ ਲੈਣਗੇ, ਆਪੇ ਹੋ ਜੂਗਾ ਵਿਆਹ ਦਾ। ਵਿਆਹ ਤਾਂ ਹੋ ਹੀ ਜਾਣਾ। ਹੁਣ ਮੈਨੂੰ ਆਇਆ ਬਸ ਉੱਥੇ ਪੜ੍ਹ ਲਾਂ ਮੈਂ, ਕੀ ਆ ਕੁਛ ਬਣ ਜੇ।
ਫਿਰ ਵੀਰੇ ਕਿੰਨਾ ਕੁ ਟਾਈਮ ਰਹਿਣਾ ਗਾ ਤੁਸੀਂ? ਨਾਲੇ ਰਹਿਣ ਰੂਹਣ ਦਾ ਕਿਵੇਂ ਕਰਨਾ ਤੁਸੀਂ ਉੱਥੇ?
ਉਹ ਤਾਂ ਸੁਮਨ ਆਏ ਆ, ਉੱਥੇ ਹੁਣ ਮੈਂ ਛੇ ਮਹੀਨੇ ਤਿਆਰੀ ਕਰੂੰਗਾ ਪੇਪਰ ਦੀ। ਉਹਨਾਂ ਨੇ ਛੇ ਮਹੀਨਿਆਂ ਦੀ ਉਹ ਆ ਬੈਚ ਹੈਗਾ ਅਤੇ ਸਤਾਰਾਂ ਕੁ ਹਜ਼ਾਰ ਫੀਸ ਹੀ ਆ ਬਸ, ਅਤੇ ਬਾਕੀ ਰਹਿਣ ਸਹਿਣ ਦਾ ਦਸ ਪੰਦਰਾਂ ਦਿਨਾਂ ਬਾਅਦ ਆਇਆ ਕਰੂੰ ਪਿੰਡ ਮੈਂ, ਊਂ ਆਉਂਦਾ ਨਹੀਂ ਹੈਗਾ ਫਿਰ, ਰੋਜ਼ ਰੋਜ਼ ਖਰਚਾ ਬਾਹਲਾ ਹੋ ਜਾਂਦਾ ਨਾ, ਜੇ ਹਰੇਕ ਹਫ਼ਤੇ ਬਾਅਦ ਆਊਂਗਾ ਫਿਰ ਖਰਚਾ ਬਾਹਲਾ ਹੋ ਜੂਗਾ। ਉੱਥੇ ਕਰ ਲਿਆ ਸੀ ਪਤਾ, ਮੁੰਡੇ ਲਿਹਾਜੀ ਸੀਗੇ, ਪਹਿਲਾਂ ਰਹਿੰਦੇ ਹੁੰਦੇ ਸੀ, ਅਤੇ ਅਸੀਂ ਦੋ ਜਾਣੇ ਹੁਣ ਹੈਗੇ ਆਂਗੇ ਪਿੰਡੋਂ, ਅਸੀਂ ਦੋਨੇ ਜਾਵਾਂਗੇ ਉੱਥੇ। ਕਿਰਾਇਆ ਛੇ ਕੁ ਹਜ਼ਾਰ ਕਮਰੇ ਦਾ ਕਹਿੰਦੇ ਆ, ਬਾਕੀ ਬਿੱਲ ਬੁੱਲ, ਬਾਕੀ ਹੋਰ ਖਰਚੇ ਆ ਜਾਂਦੇ ਨੇਗੇ, ਸਾਰਾ ਕੁਛ ਪਤਾ ਕਰ ਲਿਆ, ਬਸ ਉੱਥੇ ਹੀ ਰਹਾਂਗੇ ਹੁਣ ਤਾਂ, ਛੇ ਮਹੀਨਿਆਂ ਬਾਅਦ ਹੀ ਆਊਂਗਾ।
ਚਲੋ ਵੀਰੇ ਵਧੀਆ, ਟੈਸਟਾਂ ਦੀ ਤਿਆਰੀ ਹੋ ਜੂਗੀ, ਕੁਛ ਬਣ ਜਾਏਗਾ, ਕੁਛ ਨੌਕਰੀ ਨੂਕਰੀ ਨਿਕਲ ਆਊਗੀ, ਕੀ ਪਤਾ ਕਦੋਂ ਕਿਸਮਤ ਜਾਗ ਜੇ।
ਹਾਂ, ਇਕੱਲੇ ਪਟਵਾਰੀ ਦੇ ਪੇਪਰ ਦੀ ਤਿਆਰੀ ਨਹੀਂ ਕਰਦਾ ਮੈਂ, ਹੋਰ ਵੀ ਆਹ ਪੁਲਿਸ ਪਲਸ ਦੇ ਸਾਰਿਆਂ ਦੀ ਕਰੂੰਗਾ।
ਨਾਲੇ ਵਧੀਆ ਵੀਰੇ, ਮੈਨੂੰ ਜਾਣ ਤੋਂ ਪਹਿਲਾਂ ਤੂੰ ਮਿਲ ਗਿਆ, ਹੁਣ ਕੀ ਪਤਾ ਕਦੋਂ ਆਏਗਾ।
ਹੁਣ ਮੈਨੂੰ ਆਈਂ ਆ ਭੈਣੇ ਵੀ ਹੁਣ ਜੇ ਮੈਂ ਲੱਗ ਗਿਆ ਨਾ ਨੌਕਰੀ ਕੋਈ ਵਧੀਆ ਹੈ ਨਾ, ਨਾਲੇ ਤਾਂ ਮੇਰਾ ਵਿਆਹ ਸੌਖਾ ਹੋ ਜਾਊਗਾ, ਨਾਲੇ ਘਰੇ ਸੌਖੇ ਹੋ ਜਾਣਗੇ ਸਾਰੇ।
ਚਲੋ ਵਧੀਆ ਵੀਰੇ, ਤੁਸੀਂ ਲੱਗ ਜਾਓਗੇ, ਤੁਸੀਂ ਨੌਕਰੀ ਕਰ ਲਿਓ, ਤੁਹਾਡੀ ਵਹੁਟੀ ਘਰੇ ਕੰਮ ਕਰਨ ਵਾਲੀ ਲੈ ਆਵਾਂਗੇ। ਮੰਮੀ ਤੋਂ ਕੰਮ ਨਹੀਂ ਬਣਦਾ ਹੁਣ, ਉਹਦੇ ਗੋਡੇ ਗਿੱਟੇ ਦੁਖਦੇ ਨੇ, ਬਿਮਾਰ ਰਹਿੰਦੀ ਹੈਗੀ ਉਹ, ਇੰਨਾ ਕੰਮ ਨਹੀਂ ਬਣਦਾ ਉਹ ਤਾਂ।
ਹੂੰ।
ਚਲੋ ਉਹ ਘਰੇ ਕੰਮ ਤਾਂ ਕਰ ਲਿਆ ਕਰੂਗੀ ਵੀ, ਨਾਲੇ ਤੁਸੀਂ ਮੰਮੀ ਨੂੰ ਲੈ ਆਉਂਦੇ ਨਾਲ, ਚਲੋ ਮਿਲ ਜਾਂਦੇ, ਹੁਣ ਇੰਨਾ ਟਾਈਮ ਹੋ ਗਿਆ ਸੀ ਮਿਲਿਆ ਨੂੰ।
ਉਹ ਬਸ ਉਹਨੂੰ ਕੰਮ ਸੀ। ਮੈਂ ਤੈਨੂੰ ਐਂ ਕਹਿਣਾ, ਹੁਣ ਨਾਲੇ ਮੈਂ ਵਗ ਜੂੰਗਾ, ਉਹਨਾਂ ਕੋਲੇ ਕੋਈ ਹੋਣਾ ਨਹੀਂ ਗਾ, ਨਾਲੇ ਤੁਸੀਂ ਦੋਨੇ ਜਾਣੇ ਗੇੜਾ ਮਾਰਿਓ, ਤੂੰ ਤੇ ਅੰਬਰਤ ਵਗ ਜਿਓ।
ਕੋਈ ਨਾ ਵੀਰੇ, ਗੇੜਾ ਤਾਂ ਅਸੀਂ ਮਾਰਿਆ ਆਇਆ ਕਰਾਂਗੇ, ਨਾਲੇ ਤੁਸੀਂ ਜਦ ਆਇਆ ਕਰੋਗੇ ਸਾਡੇ ਲਵੇ ਅੱਜ ਜ਼ਰੂਰ ਆ ਕੇ ਜਾਇਆ ਕਰਿਓ।
ਹਾਂ ਹਾਂ ਜ਼ਰੂਰ, ਜਦੋਂ ਟਾਈਮ ਹੋਇਆ ਕਰੂ ਮੇਰੇ ਕੋਲ ਮੈਂ ਆਇਆ ਕਰੂੰਗਾ, ਕੋਈ ਗੱਲ ਨਹੀਂ।
ਚਲੋ ਆ ਜਾਓ ਵੀਰੇ ਅੰਦਰ, ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ, ਮੈਂ ਰੋਟੀ ਬਣਾਉਣੀ ਹੈਗੀ, ਤੁਸੀਂ ਰੋਟੀ ਖਾ ਕੇ ਜਾਇਓ।
ਨਾ ਨਾ ਸੁਮਨ, ਮੈਂ ਰੋਟੀ ਨਹੀਂ ਖਾਂਦਾ, ਮੈਂ ਜਾਣਾ, ਮੈਂ ਗਾਹਾਂ ਕੰਮ ਆ ਮੈਨੂੰ।
ਨਹੀਂ ਵੀਰੇ, ਰੋਟੀ ਤਾਂ ਖਾ ਕੇ ਜਾਈ, ਮੇਰੀ ਦਾਲਾਂ ਸਬਜ਼ੀ ਬਣੇ ਪਏ ਨੇ, ਇਕੱਲੀ ਰੋਟੀ ਬਣਾਉਣ ਵਾਲੀ ਰਹਿੰਦੀ ਹੈਗੀ।
ਉਹ ਨਹੀਂ ਨਹੀਂ, ਬਸ ਇੰਨੀ ਖੇਚਲਾ ਕਾਹਨੂੰ ਕਰਨੀ ਆ।
ਫਿਰ ਤੂੰ ਤਾਂ ਵੀਰੇ ਇਕੱਲਾ ਪਾਣੀ ਪੀਤਾ, ਕੋਈ ਨਾ ਚਾਹ ਤਾਂ ਪੀ ਕੇ ਜਾ, ਚਾਹ ਤਾਂ ਹੁਣ ਕਰ ਲੈਣੀ ਆ ਮੈਂ, ਕੋਈ ਨਾ ਚਾਹ ਤਾਂ ਪੀ ਕੇ ਜਾਇਓ।
ਚੱਲ।
ਕੰਮ ਤਾਂ ਮੇਰੇ ਸਾਰੇ ਹੋ ਗਏ। ਜਿਹੜਾ ਮੇਰਾ ਭਾਈ ਸੰਧਾਰਾ ਦੇ ਕੇ ਗਿਆ ਗਾ, ਪਹਿਲਾਂ ਤਾਂ ਉਹ ਗੁਆਂਢਣ ਨੂੰ ਸੰਧਾਰਾ ਦੇ ਕੇ ਆਉਣਾ ਵੀਰਪਾਲ ਨੂੰ। ਪਿਛਲੀ ਵਾਰ ਤਾਂ ਉਹਦੀ ਮਾਮੀ ਮਾਸੀ ਆਈ ਸੀਗੀ ਸੰਧਾਰਾ ਦੇਣ, ਇੰਨੀਆਂ ਫੁਕਰੀਆਂ ਮਾਰਦੀ ਸੀ। ਐਤਕੀ ਪਹਿਲਾਂ ਸੰਧਾਰਾ ਮੈਂ ਦੇ ਕੇ ਜਾਊਂਗੀ ਆਪਦਾ। ਨਾਲੇ ਉਹਦੇ ਕਿਹੜਾ ਚਾਚੇ ਤਾਇਆਂ ਨਾਲ ਬਣਦੀ ਹੈ ਕਿ ਉਹਦੇ ਮਾਮੇ ਨਾਨਕਿਆਂ ਨਾਲ ਬਣਦੀ ਹੈਗੀ? ਕੋਈ ਨਹੀਂ ਸੰਧਾਰਾ ਦੇ ਕੇ ਆਉਂਦਾ, ਮਾਂ ਪਿਓ ਤੋਂ ਬਿਨਾਂ ਕੌਣ ਸੰਧਾਰਾ ਦਿੰਦਾ ਗਾ? ਐਤਕੀ ਤਾਂ ਪਹਿਲਾਂ ਮੈਂ ਦੇ ਕੇ ਆਉਣੀ, ਪੂਰੀ ਮਚਾ ਕੇ ਆਊਂਗੀ। ਪਿਛਲੀ ਵਾਰ ਇੰਨੀਆਂ ਫੁਕਰੀਆਂ ਮਾਰਦੀ ਭੱਜੀ ਆਈ ਸੰਧਾਰਾ ਦੇਣ, ਐਤਕੀ ਦੇ ਨਾਲ ਮੈਂ ਕਹਿ ਕੇ ਆਊਂਗੀ ਮੇਰਾ ਸੰਧਾਰਾ ਪਹਿਲਾਂ ਆਏਗਾ। ਚੱਲ ਪਲੇਟ ਚੱਕ ਕੇ ਲੈ ਕੇ ਆਉਣੀ ਆ ਪਹਿਲਾਂ ਤਾਂ ਮੈਂ।
ਲੈ ਹੁਣ ਤਾਂ ਮੈਂ ਜਮਾਂ ਬੋਲਣ ਜੋਗਰੀ ਨਹੀਂ ਛੱਡਣੀ। ਮੇਰੇ ਸੰਧਾਰੇ 'ਚ ਅਲੱਗ-ਅਲੱਗ ਆਈਟਮਾਂ ਦੇਖ ਕੇ ਨਾ ਹੁਣ ਉਹਦੀ ਬੋਲਤੀ ਬੰਦ ਹੋ ਜਾਊਗੀ। ਨਾਲ ਮੈਂ ਕਹਿ ਕੇ ਆਉਂਗੀ ਮੇਰਾ ਭਾਈ ਸੰਧਾਰਾ ਦੇ ਕੇ ਗਿਆ ਗਾ, ਫਿਰ ਦੇਖੀ ਕਿਵੇਂ ਮੱਚਦੀ ਹੈ। ਵਧੀਆ ਉਹਦਾ ਸੰਧਾਰਾ ਐਤਕੀ ਲੇਟ ਹੋ ਗਿਆ। ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ ਵੀ ਮੈਂ ਸੰਧਾਰਾ ਦੇ ਕੇ ਆਉਣੀ ਆ ਵੀਰਪਾਲ ਨੂੰ।
ਕਿੱਥੇ ਜਾਨੀ ਆ?
ਵੀਰਪਾਲ ਨੂੰ ਮੈਂ ਉਹਦਾ ਸੰਧਾਰਾ ਦੇ ਕੇ ਆਉਣੀ ਆ। ਕੱਲ੍ਹ ਮੇਰਾ ਭਾਈ ਆਇਆ ਸੀਗਾ, ਤੁਸੀਂ ਤਾਂ ਫਿਰ ਮੈਂ ਤੁਹਾਨੂੰ ਰਾਤ ਦੱਸਿਆ ਨਹੀਂ, ਰਾਤ ਲੇਟ ਹੋ ਗਏ ਤੁਸੀਂ।
ਅੱਛਾ ਅੱਛਾ, ਮੰਨੂ ਆਇਆ ਸੀਗਾ?
ਹਾਂ ਜੀ, ਮੰਨੂ ਆਇਆ ਸੀਗਾ।
ਅੱਛਾ, ਮੈਨੂੰ ਦੱਸੀ ਨਹੀਂ ਹੈਗਾ ਤੂੰ ਫਿਰ।
ਫਿਰ ਤੁਸੀਂ ਰਾਤ ਲੇਟ ਆਏ ਕੁਛ ਤਾਂ ਫਿਰ ਮੈਨੂੰ ਐਂ ਹੋ ਗਿਆ ਵੀ ਚੱਲ ਕੋਈ ਨਾ, ਮੈਂ ਸਵੇਰੇ ਦੱਸ ਦੂੰਗੀ।
ਅੱਛਾ, ਹੁਣ ਤੂੰ ਵੀਰਪਾਲ ਕੋਲ ਜਾਨੀ ਹੈਗੀ?
ਮੈਂ ਉਹਨੂੰ ਸੰਧਾਰਾ ਦੇ ਕੇ ਆਉਣੀ ਹੈਗੀ।
ਚੱਲ ਤੂੰ ਜਲਦੀ ਆ ਜੀ ਫਿਰ, ਮੈਂ ਮਾਨਸਾ ਵੀ ਜਾਣਾ ਯਾਰ, ਮੈਨੂੰ ਕੰਮ ਆ ਥੋੜ੍ਹਾ ਜਿਹਾ।
ਕੋਈ ਨਾ, ਮੈਂ ਆ ਜਾਊਂ ਕੋਈ ਨਾ।
ਚੰਗਾ, ਜਲਦੀ ਆ ਜੀ ਫਿਰ।
ਵਧੀਆ ਐਤਕੀ ਤਾਂ ਉਹਦਾ ਸੰਧਾਰਾ ਲੇਟ ਹੋ ਗਿਆ, ਨਾਲੇ ਮੈਂ ਚਾਰ ਗੱਲਾਂ ਸੁਣਾ ਕੇ ਆਉਂਗੀ ਉਹਨੂੰ। ਵੀਰੇ ਦੀਦੀ ਘਰੇ ਹੀ ਹੈਗੀ?
ਹਾਂ ਸੁਮਨ, ਕਰੀ ਐ। ਤੂੰ ਕੀ ਲਈ ਫਿਰਦੀ ਐ ਭਈ ਇਹ?
ਇਹ ਤਾਂ ਵੀਰੇ ਮੇਰਾ ਕੱਲ੍ਹ ਸੰਧਾਰਾ ਦੇਣ ਆਇਆ ਸੀ ਮੇਰਾ ਭਾਈ, ਉਹ ਮੈਂ ਦੀਦੀ ਨੂੰ ਦੇਣ ਆਈ ਹੈਗੀ ਹੁਣ।
ਅੱਛਾ, ਇਹ ਤਾਂ ਚਾਅ ਚੜਿਆ ਪਿਆ ਤੈਨੂੰ ਵੀ ਪੂਰਾ।
ਤਾਂ ਹੀ ਤਾਂ ਹੀ ਪੁੱਛਿਆ ਵੀ ਦੀਦੀ ਘਰੇ ਹੈਗੀ ਹੈਗੀ।
ਅੱਛਾ, ਉਹ ਬੈਠਾ ਵੀਰਪਾਲ, ਆ ਸੋਮਣ ਆਈ ਹੈਗੀ।
ਆਇਆ ਆ ਸੁਮਨ, ਘਰੀ ਆਂਗੀ।
ਕੀ ਕਰੀ ਜਾਂਦੇ ਹੋ ਦੀਦੀ?
ਕੁਛ ਨਹੀਂ ਕਰਦੀ, ਭਾਂਡੇ ਜੇ ਮਾਂਜ ਕੇ ਹਟੀ ਸੀਗੀ, ਚੁੱਲ੍ਹੇ ਦਾ ਕੰਮ ਜਾਂ ਨਿਬੇੜ ਕੇ ਹਟੀ ਸੀ। ਤੈਨੂੰ ਪਤਾ ਹੀ ਆ ਕੱਲੀ ਜਾਣੀ ਹੈਗੀ, ਸਾਰਾ ਤਾਂ ਪਸ਼ੂ ਪਸਾਰੇ ਦਾ ਹੋ ਜਾਂਦਾ, ਨੀਰੇ ਚਾਰੇ ਦਾ ਹੋ ਜਾਂਦਾ ਹੈਗਾ ਤੇ ਰੋਟੀ ਟੁੱਕ ਬਣਾਉਣ ਦਾ ਹੋ ਜਾਂਦਾ। ਹੁਣ ਭਾਂਡੇ ਮਾਂਜ ਕੇ ਹੁਣ ਨਿਬੇੜ ਕੇ ਹਟੀ ਆਂ, ਹਜੇ ਪੋਚੇ ਤੇ ਝਾੜੂ ਲਾਉਣ ਵਾਲਾ ਪਿਆ ਹੈਗਾ।
ਇਕੱਲੇ ਬੰਦੇ ਨੂੰ ਤਾਂ ਦੀਦੀ ਇਕੱਲੇ ਕੰਮ ਔਖੇ ਵੀ ਹੋ ਜਾਂਦੇ ਆ ਸਾਰੇ ਕੰਮ ਕਰਨੇ।
ਹੋਰ ਭੈਣੇ, ਮੇਰਾ ਤਾਂ ਸਾਰਾ ਦਿਨ ਹੀ ਨਹੀਂ ਨਿਬੜਦਾ, ਮੇਰਾ ਤਾਂ ਸਾਰਾ ਦਿਨ ਹੀ ਕੰਮਾਂ 'ਚ ਲੰਘ ਜਾਂਦਾ ਹੈਗਾ।
ਕੰਮ ਤਾਂ ਦੀਦੀ ਕਿਸੇ ਦੇ ਵੀ ਨਹੀਂ ਨਿਬੜਦੇ ਹੈਗੇ। ਮੈਂ ਤਾਂ ਸੰਧਾਰਾ ਦੇਣ ਆਈ ਸੀ, ਕੱਲ੍ਹ ਮੇਰਾ ਵੀਰਾ ਸੰਧਾਰਾ ਦੇ ਕੇ ਗਿਆ ਹੈਗਾ, ਤਾਂ ਕਰਕੇ ਮੈਂ ਤਾਂ ਅੱਜ ਤੈਨੂੰ ਸੰਧਾਰਾ ਦੇਣ ਆਈ ਹਾਂ। ਮੈਂ ਕਿਹਾ ਚੱਲ ਪਹਿਲਾਂ ਵੀਰਪਾਲ ਨੂੰ ਹੀ ਦੇ ਕੇ ਆਵਾਂ।
ਅੱਛਾ ਸੁਮਨ, ਤੇਰਾ ਸੰਧਾਰਾ ਆ ਵੀ ਗਿਆ?
ਹੋਰ ਦੀਦੀ, ਮੇਰੇ ਪੇਕੇ ਤਾਂ ਪਹਿਲਾਂ ਹੀ ਦੇ ਜਾਂਦੇ ਨੇ ਸਾਉਣ ਚੜ੍ਹਨ ਤੋਂ। ਸੋਡੀ ਮਾਸੀ ਨਹੀਂ ਆਈ ਹੈਗੀ? ਅੱਗੇ ਤਾਂ ਨਹੀਂ ਉਹ ਪਹਿਲਾਂ ਹੀ ਆ ਜਾਂਦੀ ਸੀ ਸੰਧਾਰਾ ਦੇਣ, ਐਤਕੀ ਉਹ ਲੇਟ ਹੀ ਹੋ ਗਈ।
ਉਹਨਾਂ ਨੂੰ ਤਾਂ ਸੁਮਨ ਕੰਮ ਕਾਰ ਵਾਲਾ ਹੈਗਾ, ਝੋਨਾ ਝੂਨਾ ਲਾਉਣ ਵਾਲਾ ਪਿਆ, ਸੌਣ ਵਾਲਾ ਝੋਨਾ ਲਾਈ ਜਾਂਦੇ ਨੇਗੇ। ਜਦੋਂ ਉਹਨਾਂ ਨੂੰ ਟਾਈਮ ਲੱਗਿਆ ਉਹ ਤਾਂ ਉਹਦੀ ਦੇ ਕੇ ਜਾਣਗੇ ਨਾ, ਹਜੇ ਸੌਣ ਤਾਂ ਚੜੀ ਆ, ਬਹੁਤ ਟਾਈਮ ਪਿਆ ਸੌਣ 'ਚ।
ਮੇਰੇ ਪੇਕੇ ਤਾਂ ਭੈਣੇ ਚੜ੍ਹਦੇ ਸਾਉਣ ਹੀ ਦੇ ਜਾਂਦੇ ਨੇ, ਪਿੱਛੋਂ ਜੇ ਤਾਂ ਸੰਧਾਰੇ ਦਾ ਸਵਾਦ ਹੀ ਘੱਟ ਆਉਂਦਾ ਗਾ। ਫਿਰ ਤਾਂ ਆਪਾਂ ਵੀ ਕਢਵਾ ਲੈਂਦੇ ਹਾਂ, ਮਠਾਈਆਂ ਮਠੂਈਆਂ ਬਣਵਾ ਲੈਂਦੇ ਹੈਗੇ, ਫਿਰ ਤਾਂ ਬੰਦਾ ਖਾ ਖਾ ਕੇ ਵੀ ਅੱਕ ਜਾਂਦਾ ਜਦ ਪਿੱਛੋਂ ਹੀ ਸੰਧਾਰਾ ਆਉਂਦਾ ਹੈਗਾ, ਫਿਰ ਤਾਂ ਨੱਕ ਹੀ ਮੁੜ ਜਾਂਦਾ ਹੈਗਾ।
ਗੱਲ ਤਾਂ ਤੇਰੀ ਵੀ ਠੀਕ ਹੈ ਭੈਣੇ, ਜਦੋਂ ਪਿੱਛੋਂ ਜੇ ਸੰਧਾਰਾ ਆਉਂਦਾਗਾ ਕਿਉਂ ਆਪਾਂ ਘਰੇ ਸਮਾਨ ਤਿਆਰ ਕਰਾ ਲੈਂਦੇ ਆਂਗੇ, ਜਵਾਕ ਵੀ ਨਹੀਂ ਨੱਕ ਕਰਦੇ ਖਾਣ ਕਣੀ।
ਓਹੋ ਦੀਦੀ, ਮੈਂ ਤਾਂ ਭੁੱਲੀ ਬੈਠੀ ਸੀ, ਤੁਹਾਡੇ ਕਿਹੜਾ ਮਾਂ ਪਿਓ ਨੇਗੇ ਵੀ ਉਹ ਦੇ ਜਾਣਗੇ ਚੜ੍ਹਦੇ ਸਾਉਣੀ। ਤੁਹਾਡੀ ਤਾਂ ਮਾਸੀ ਹੈਗੀ, ਜਦੋਂ ਜੀ ਕਰਦਾ ਉਹ ਤਾਂ ਉਦੋਂ ਆਉਂਦੀ ਹੈ। ਮੈਨੂੰ ਲੱਗਦਾ ਐਤਕੀ ਤਾਂ ਉਹ ਵੀ ਨਹੀਂ ਆਉਂਦੀ ਹੈਗੀ। ਆਹ ਲਓ ਦੀਦੀ, ਤੁਸੀਂ ਸੰਧਾਰਾ ਫੜੋ।
ਨਾਲੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੇਰੀ ਜਿਹੜੀ ਗੱਲ ਜੀਭ ਤੇ ਹੁੰਦੀ ਹੈ ਮੈਂ ਉਹੀ ਗੱਲ ਕਹਿ ਦਿੰਦੀ ਹੈਗੀ।
ਨਹੀਂ ਨਹੀਂ ਸੁਮਨ, ਗੁੱਸੇ ਵਾਲੀ ਤਾਂ ਕਿਹੜੀ ਗੱਲ ਹੈ, ਗੱਲ ਤਾਂ ਤੇਰੀ ਵੀ ਸਹੀ ਹੈ। ਮਾਂ ਪਿਓ ਨਾਲ ਹੀ ਸੰਧਾਰੇ ਨੇਗੇ, ਠੀਕ ਹੈ। ਚਾਚੇ ਤਾਏ ਤਾਂ ਨਾ ਮਤਬਲ ਦੇ ਨੇਗੇ, ਉਹ ਤਾਂ ਸ਼ਰੀਕ ਨੇਗੇ। ਮਾਸੀ ਕੇ ਕੰਮ ਵਾਲਾ ਗਾ, ਉਹ ਵਿਚਾਰੀ ਲੇਟ ਹੋ ਗਈ ਹੋਊ ਐਂ ਕੀ, ਨਹੀਂ ਤਾਂ ਉਹ ਦੇ ਹੀ ਜਾਂਦੀ ਹੈਗੀ ਸੰਧਾਰਾ ਮੈਨੂੰ।
ਕੰਮ ਕਾਰ ਤਾਂ ਦੀਦੀ ਹਰੇਕ ਦੇ ਹੁੰਦੇ ਨੇ, ਘਰੋਂ ਤਾਂ ਕਿਸੇ ਤੋਂ ਵੀ ਨਹੀਂ ਨਿਕਲਿਆ ਜਾਂਦਾ, ਟਾਈਮ 'ਚ ਟਾਈਮ ਕੱਢ ਕੇ ਤਾਂ ਆਉਣਾ ਹੀ ਪੈਂਦਾ ਗਾ। ਨਾਲੇ ਤੁਹਾਡੇ ਚਾਚੇ ਤਾਏ ਕਿਹੜੇ ਮੂੰਹ ਨਾਲ ਆਉਣ, ਤੁਸੀਂ ਠੇਕਾ ਤਾਂ ਲੈਂਦੇ ਹੋਗੇ ਉਹਨਾਂ ਤੋਂ।
ਠੇਕਾ ਤਾਂ ਸੁਮਨ ਫਿਰ ਤਾਂ ਲੈਣੀ ਆ, ਮੇਰੇ ਮਾਂ ਪਿਓ ਦੀ ਜ਼ਮੀਨ ਹੈ, ਹੋਰ ਦਾ ਕਿਹਦਾ ਹਿੱਸਾ, ਮੇਰੇ ਹੀ ਹੈ ਨਾ। ਜੇ ਮੈਂ ਨਾ ਲਿਆ ਫਿਰ ਚਾਚੇ ਤਾਏ ਨੂੰ ਤਾਂ ਮੌਜ ਬਣ ਜੂਗੀ।
ਫਿਰ ਦੀਦੀ ਤਾਈਓ ਤਾਂ ਤੁਹਾਡੇ ਚਾਚੇ ਤਾਏ ਆਉਂਦੇ ਨਹੀਂ ਹੈਗੇ, ਅੜ ਕੇ ਤੁਸੀਂ ਠੇਕਾ ਲੈਂਦੇ ਹੋਗੇ ਉਹਨਾਂ ਤੋਂ।
ਬਾਕੀ ਤੈਨੂੰ ਪਤਾ ਹੀ ਹੈ ਸੁਮਨ, ਮਾਂ ਪਿਓ ਬਿਨਾ ਕੌਣ ਤਿੱਥ ਤਿਉਹਾਰ ਦਿੰਦਾ ਹੈਗਾ। ਨਾਲ ਮੈਂ ਠੇਕਾ ਅੜ ਕੇ ਨਹੀਂ ਲੈ ਕੇ ਆਉਂਦੀ, ਜਿੰਨਾ ਕੋ ਮੈਨੂੰ ਦੇ ਦਿੰਦੇ ਨੇ ਉਸ ਹਿਸਾਬ ਨਾਲ ਲੈ ਲੈਣੀ ਆ ਮੈਂ। ਕਦੇ ਨਹੀਂ ਉਹਨਾਂ ਮੂਹਰੇ ਅੜੀ ਵੀ ਜਾ ਮੈਨੂੰ ਇੰਨਾ ਠੇਕਾ ਦਿਓ। ਉਹ ਆਪ ਹੀ ਨਹੀਂ ਆਉਂਦੇ ਸੁਮਨ, ਧੱਕੇ ਨਾਲ ਕੌਣ ਕਿਸੇ ਨੂੰ ਲਿਆ ਸਕਦਾ ਹੈਗਾ। ਇੱਕ ਮੇਰੀ ਚਾਚੀ ਦਾ ਸੁਭਾਅ ਨਹੀਂ ਜਮੀ ਨਹੀਂ ਵਧੀਆ ਹੈਗਾ, ਉਹ ਕਿਸੇ ਨਾਲ ਹੀ ਨਹੀਂ ਲਾ ਕੇ ਖਾਣ ਵਾਲੀ ਹੈਗੀ। ਉਹ ਮੇਰੇ ਕਿਵੇਂ ਆਊਗੀ, ਉਹਦੀ ਤਾਂ ਆਂਢ ਗੁਆਂਢ ਚ ਨਹੀਂ ਬਣਦੀ, ਮੈਂ ਕਿਵੇਂ ਕਹਿ ਦਿਆਂ ਵੀ ਹਾਂ ਭਾਈ ਆ ਜਾ।
ਧੱਕੇ ਨਾਲ ਤਾਂ ਦੀਦੀ ਕਿਸੇ ਨੂੰ ਵੀ ਨਹੀਂ ਕਿਹਾ ਜਾਂਦਾ ਵੀ ਸਾਡੇ ਨਾਲ ਵਰਤੋ, ਕੁਛ ਆਪਦੇ ਵੀ ਸਾਰੇ ਹੁੰਦਾ ਗਾ, ਆਪਾਂ ਆਪ ਵੀ ਰਿਸ਼ਤੇਦਾਰਾਂ ਨੂੰ ਆਪਣੇ ਨਾਲ ਵਰਤਣ ਲਾਉਂਦੇ ਆਂਗੇ।
ਸੁਮਨ, ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਗੀਆਂ, ਜਦੋਂ ਦੀ ਤੂੰ ਆਈਆਂ ਨਾ ਉਦੋਂ ਦੀ ਖੜੀਆਂ। ਚੱਲ ਭੈਣੇ ਉੱਥੇ ਬਹਿ ਜਾ ਜਾ ਕੇ ਮੰਜੇ ਤੇ, ਮੰਜਾ ਡਾਹਿਆ ਪਿਆਗਾ, ਮੈਂ ਆ ਸਮਾਨ ਧਰਿਆ ਮੈਂ ਫੇਰ ਆਉਣੀ ਆ, ਫੇਰ ਆਪਾਂ ਗੱਲਾਂ ਕਰਾਂਗੇ।
ਚਲ ਠੀਕ ਹੈ ਦੀਦੀ, ਮੈਂ ਮੰਜੇ ਤੇ ਬਹਿੰਦੀ ਹਾਂ।
ਬਹਿ ਜਾ ਸੁਮਨ।
ਲੈ ਕੌਣ ਆਊਗਾ ਇਹਦਾ ਸੰਧਾਰਾ ਲੈ ਕੇ? ਚਾਚੇ ਤਾਇਆ ਨਾਲ ਇਹਦੀ ਬਣਦੀ ਨਹੀਂ ਹੈਗੀ, ਇਕੱਲੀ ਮਾਸੀ ਹੈਗੀ। ਮੈਨੂੰ ਲੱਗਦਾ ਪਹਿਲੀ ਪਹਿਲੀ ਵਾਰ ਹੀ ਚਾਅ ਸੀਗਾ ਉਹਨੂੰ, ਐਤਕੀ ਉਹ ਵੀ ਨਹੀਂ ਆਉਂਦੀ ਹੈਗੀ। ਉਹੀ ਇਹਨੂੰ ਲਾਰੇ ਲਾਈ ਜਾਂਦੇ ਨੇ ਸੰਧਾਰਿਆਂ ਦਾ, ਕੋਈ ਨਹੀਂ ਆਉਂਦਾ ਹੈਗਾ ਐਤਕੀ ਇਹਦੇ। ਆਪਦਾ ਭੈਣ ਭਾਈ ਆਉਂਦਾ ਗਾ ਭੈਣਾਂ ਲਵੇ ਤਾਂ, ਬੇਗਾਨਾ ਕੌਣ ਆਉਂਦਾ ਗਾ?
ਹੋਰ ਸੁਮਨ, ਕਿਵੇਂ ਕੱਲੀ ਬੋਲੀ ਜਾਂਦੀ ਆ, ਕੀ ਗੱਲ ਐ?
ਮੈਂ ਦੀਦੀ ਐਂ ਕਹਿੰਦੀ ਸੀ ਵੀ ਵਧੀਆ ਹੁਣ ਤਾਂ ਮੀਂਹ ਮਾਂਹ ਪਾ ਕੇ ਵੀ ਮੌਸਮ ਵਧੀਆ ਕਰ ਲਿਆ, ਗਰਮੀ ਗੁਰਮੀ ਚੱਕੀ ਗਈ, ਨਹੀਂ ਅੱਗੇ ਤਾਂ ਬਾਹਰ ਖੜਿਆ ਵੀ ਨਹੀਂ ਜਾਂਦਾ ਸੀ, ਇੱਕ ਮਿੰਟ ਵੀ ਨਹੀਂ ਏਸੀ ਤੋਂ ਰਿਹਾ ਜਾਂਦਾ ਸੀਗਾ।
ਹੋਰ ਹੁਣ ਤਾਂ ਠੰਡ ਜੀ ਕਰ ਲਈ, ਦੋ ਤਿੰਨ ਦਿਨ ਤਾਂ ਬਾਹਲੀ ਗਰਮੀ ਪਾਈ ਹੈਗੀ, ਹੁਣ ਆਰਾਮਦਾਰੀ ਜੀ ਆ ਰਹੀ ਹੈਗੀ। ਹੋਰ ਦੱਸ ਸੁਮਨ, ਸਾਰਾ ਕੰਮ ਧੰਦਾ ਕਰਿਆ ਹੀ ਕਰਦਾ?
ਹਾਂ ਦੀਦੀ, ਕੰਮ ਤਾਂ ਮੇਰੇ ਹੋਈ ਪਏ ਸੀ, ਬਸ ਇਕੱਲਾ ਨਹਾਉਣਾ ਤੇ ਰੋਟੀ ਵਾਲੇ ਭਾਂਡੇ ਰਹਿ ਗਏ ਸੀ। ਮੈਂ ਕਿਹਾ ਚੱਲ ਆ ਕੇ ਮਾਂਜ ਲੂੰਗੀ ਇਹਨਾਂ ਨੂੰ, ਵੀ ਪਹਿਲਾਂ ਸੰਧਾਰਾ ਦੇ ਕੇ ਆਵਾਂ, ਵੀ ਵੀਰਪਾਲ ਦਾ ਕਿਹੜਾ ਹਾਲੇ ਸੰਧਾਰਾ ਆਇਆ ਹੋਊਗਾ, ਵੀ ਚੱਲ ਖਾ ਲੈਣਗੇ ਜਵਾਕ ਜੱਲੇ।
ਚੱਲ ਸੁਮਨ, ਵਧੀਆ ਹੋ ਗਿਆ ਤੇਰਾ ਸੰਧਾਰਾ ਆ ਗਿਆ, ਤੂੰ ਫੜਾ ਗਈ। ਅੱਗੇ ਮੇਰਾ ਆ ਜਾਂਦਾ ਸੀ, ਮੈਂ ਫੜਾ ਆਉਂਦੀ। ਐਤਕੀ ਮਾਸੀ ਨੂੰ ਬਣੇ ਕੰਮ ਧੰਦਾ ਹੋ ਗਿਆ ਹੋਊ ਤਾਂ ਲੇਟ ਹੋ ਗਈ ਉਹ।
ਨਹੀਂ ਤਾਂ ਭੈਣੇ ਮੈਂ ਸ਼ਾਮ ਨੂੰ ਆਉਣਾ ਸੀਗਾ, ਫਿਰ ਮੈਨੂੰ ਆਇਆ ਹੋਊਗਾ ਵੀ ਦਾਲ ਸਬਜ਼ੀ ਜਿਹਾ ਹੋ ਜਾਊਗਾ, ਕੰਮ ਧੰਦਿਆਂ ਦਾ ਹੋ ਜਾਊਗਾ, ਵੀ ਚੱਲ ਹੁਣੀ ਫੜਾ ਆਉਣੇ ਵੀ ਨਾਲੇ ਚਾਰ ਗੱਲਾਂ ਕਰ ਆਵਾਂਗੇ। ਫਿਰ ਸ਼ਾਮ ਨੂੰ ਕੰਮ ਵੀ ਮੈਨੂੰ ਆਇਆ ਹੋਊਗਾ ਵੀ ਕੰਮ ਕੁੰਮ ਪਿਆ ਗਾ, ਗੱਲਾਂ ਨਹੀਂ ਹੋਣੀਆਂ ਹੈਗੀਆਂ।
ਚੱਲ ਵਧੀਆ ਹੋ ਗਿਆ ਸੁਮਨ, ਤੂੰ ਹੁਣ ਆ ਗਈ, ਨਾਲੇ ਮੇਰਾ ਟਾਈਮ ਪਾਸ ਹੋ ਗਿਆ। ਹੱਥ ਨੇ ਜੇ ਤੂੰ ਆਉਂਦੀ ਭੈਣੇ, ਮੈਥੋਂ ਕਿਹੜਾ ਤੇਰੇ ਕੋਲੇ ਬੈਠ ਕੇ ਗੱਲਾਂ ਹੁੰਦੀਆਂ ਸੀ ਚਾਰ, ਕਿਉਂ ਪਸ਼ੂ ਪਸਾਰੇ ਦਾ ਹੋ ਜਾਂਦਾ, ਰੋਟੀ ਟੁੱਕ ਦਾ ਹੋ ਜਾਂਦਾ ਹੈਗਾ।
ਇਹ ਤਾਂ ਹੈ ਦੀਦੀ। ਹੋਰ ਤੁਹਾਡੀ ਮਾਸੀ ਨੇ ਫੋਨ ਫਾਨ ਨਹੀਂ ਕੀਤਾ ਆਉਣ ਜਾਣ ਬਾਰੇ ਵੀ ਮੈਂ ਕਦੋਂ ਆਉਂਗੀ?
ਫੋਨ ਤਾਂ ਉਹਨੇ ਭੈਣੇ ਕੀ ਕਰਨਾ ਸੀਗਾ, ਆਊਗੀ ਤਾਂ ਹੈਗੀ। ਕੋਈ ਤਿੱਥ ਤਿਉਹਾਰ ਕਦੇ ਮੇਰਾ ਉਹਨੇ ਟਿਕਾਇਆ ਤਾਂ ਹੈ ਨਹੀਂਗਾ। ਤੈਨੂੰ ਪਤਾ ਹੀ ਆ ਵੀ ਹੁਣ ਕੰਮ ਵਾਲਾ ਹੈਗਾ, ਝੋਨਾ ਝੂਨਾ ਲਾਈ ਜਾਂਦੇ ਨੇਗੇ, ਜਦੋਂ ਟਾਈਮ ਜਾਂ ਲੱਗੂ ਉਦੋਂ ਆਊ। ਸੌਣ ਕਿਹੜਾ ਹੁਣ ਹੀ ਟੱਪ ਜੂਗਾ, ਹਜੇ ਪਏ ਨੇਗੇ ਵੀਹ ਬਾਈ ਦਿਨ ਸੌਣ ਦੇ ਵੀ।
ਐਂ ਤਾਂ ਦੀਦੀ ਮੈਨੂੰ ਵੀ ਪਤਾ ਵੀ ਸਾਉਣ ਕਿਹੜਾ ਲੰਘਿਆ ਜਾਂਦਾ ਗਾ, ਪਰ ਜਿਹੜੀ ਸਾਉਣ ਚੜ੍ਹਨ ਵੇਲੇ ਸੰਧਾਰੇ ਦੀ ਗੱਲ ਬਣਦੀ ਆ, ਉਹ ਪਿੱਛੋਂ ਨਹੀਂ ਬਣਦੀ ਹੈਗੀ।
ਨਾ ਨਾ ਭੈਣੇ, ਆਉਣਗੇ, ਕਾਹਨੂੰ ਪਿੱਛੇ ਹਟਦੇ ਨੇ। ਨਾਲੇ ਮਾਸੀ ਮਾਸੜ ਤਾਂ ਨਾ ਮੈਨੂੰ ਮਾਂ ਪਿਓ ਜਿੰਨਾ ਪਿਆਰ ਦਿੰਦੇ ਨੇ, ਮੈਨੂੰ ਪੂਰਾ ਯਕੀਨ ਹੈ ਲੇਟ ਫੇਟ ਜ਼ਰੂਰ ਆਉਣਗੇ ਸੰਧਾਰਾ ਦੇਣ ਉਹ।
ਪਤਾ ਹੀ ਹੈ ਭੈਣੇ, ਅੱਜ ਕੱਲ੍ਹ ਕੌਣ ਮੋਹ ਕਰਦਾ ਗਾ? ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਮੋਹ ਕਰਦਾ ਹੈਗਾ। ਜੇ ਤਾਂ ਮਾਂ ਪਿਓ ਹੁੰਦੇ ਤਾਂ ਤਾਂ ਭੱਜੇ ਆਉਂਦੇ ਵੀ ਮੇਰੀ ਧੀ ਝਾਕਦੀ ਹੋਊਗੀ, ਤਿੱਥ ਤਿਉਹਾਰ ਨਹੀਂ ਅੜਕਾਉਂਦੇ ਮਾਂ ਪਿਓ। ਪਹਿਲਾਂ ਪਹਿਲਾਂ ਹੀ ਸੀ ਤੁਹਾਡੀ ਮਾਸੀ ਨੂੰ ਚਾਅ, ਹੁਣ ਤਾਂ ਮੈਨੂੰ ਲੱਗਦਾ ਉਹ ਵੀ ਪਿੱਛੇ ਹਟ ਗਈ। ਤੁਹਾਨੂੰ ਤਾਂ ਊਈਂ ਲਾਰੇ ਲਾਈ ਜਾਂਦੇ ਨੇਗੇ। ਨਾਲੇ ਅੱਜ ਕੱਲ੍ਹ ਤਾਂ ਕੋਈ ਆਪਦਾ ਨਹੀਂ ਆਉਂਦਾ ਹੈਗਾ, ਇਹ ਤਾਂ ਗਾਹਾਂ ਦੀ ਗਾਹਾਂ ਫਿਰ ਵੀ ਮਾਸੀ ਹੋਊਗੀ ਤੁਹਾਡੀ।
ਨਾ ਨਾ ਸੁਮਨ, ਜਿਵੇਂ ਮੇਰੀ ਮਾਂ ਮੋਹ ਕਰਦੀ ਸੀ ਨਾ, ਉਵੇਂ ਮੇਰੀ ਮਾਸੀ ਮੋਹ ਕਰਦੀ ਹੈਗੀ। ਉਹਨਾਂ ਨੇ ਨਹੀਂ ਮੈਨੂੰ ਮਾਂ ਪਿਓ ਯਾਦ ਆਉਣ ਦਿੱਤਾ। ਬੇਸ਼ੱਕ ਮੈਂ ਅੱਧੀ ਰਾਤ ਫੋਨ ਕਰ ਦਿਆਂ, ਮੇਰੇ ਮਾਸੀ ਮਾਸੜ ਨਾ ਅੱਧੀ ਰਾਤ ਵੀ ਭੱਜੇ ਆਉਂਦੇ ਨੇ।
ਤੂੰ ਤਾਂ ਭੈਣੇ ਉਹੀ ਮਿੱਠੇ ਪੋਚੇ ਮਾਰੀ ਜਾਂਦੀ ਹੈ, ਚਾਹੇ ਅਗਲਾ ਤੈਨੂੰ ਸਿਆਣਦਾ ਨਾ ਹੋਵੇ, ਉਹੀ ਉਹਨਾਂ ਦੀ ਤਾਰੀਫਾਂ ਕਰੀ ਜਾਂਦੀ ਹੈ। ਨਾਲੇ ਭੈਣੇ ਗੁੱਸਾ ਤਾਂ ਕਰੀ ਨਾ, ਜਿਹੜੇ ਤੇਰੀ ਮਾਸੀ ਪਿਛਲੀ ਵਾਰ ਲੱਡੂ ਦੇ ਕੇ ਗਈ ਸੀ, ਉਹਨਾਂ 'ਚ ਇੰਨੀ ਮੁਸ਼ਕ ਮਾਰਦੀ, ਸਾਰੇ ਖਰਾਬ ਹੋਏ ਪਏ ਸੀ। ਅਸੀਂ ਤਾਂ ਡੰਗਰਾਂ ਨੂੰ ਪਾਏ ਨੇ, ਐਵੇਂ ਖਾ ਕੇ ਬਿਮਾਰ ਥੋੜ੍ਹੀ ਹੋਣਾ ਸੀਗਾ।
ਉਹ ਤਾਂ ਭੈਣੇ ਨਾ ਮੇਰੀ ਮਾਸੀ ਭੋਲੀ ਵਾਲੀ ਹੈਗੀ। ਦੁਕਾਨ ਤੇ ਜਿਵੇਂ ਦੁਕਾਨ ਵਾਲਿਆਂ ਨੇ ਉਹਨੂੰ ਚੀਜ਼ ਪਾ ਕੇ ਦੇਤੀ, ਉਵੇਂ ਲੈ ਕੇ ਆ ਗਈ। ਉਹਨੇ ਕਿਹੜਾ ਦੇਖੀ ਹੈ ਵੀ ਵਿੱਚ ਖਰਾਬ ਨੇਗੇ। ਹੁਣ ਇਹ ਤਾਂ ਦੁਕਾਨ ਵਾਲਿਆਂ ਨੂੰ ਚਾਹੀਦਾ ਨਾ।
ਹੋਊਗੀ ਤਾਂ ਹੈਗੀ ਦੀਦੀ ਤੇਰੀ ਮਾਸੀ, ਆਪਾਂ ਐ ਨਹੀਂ ਕਹਿੰਦੇ ਵੀ ਭੋਲੀ ਨਹੀਂ ਹੈਗੀ, ਪਰ ਅੱਜ ਕੱਲ੍ਹ ਇੰਨੇ ਬੰਦੇ ਭੋਲੇ ਦਾ ਜ਼ਮਾਨਾ ਨਹੀਂ ਹੈਗਾ। ਨਾਲੇ ਆਪਾਂ ਚੀਜ਼ ਦੇਖ ਕੇ ਤਾਂ ਪਵਾਉਂਦੇ ਹਾਂ ਦੁਕਾਨਦਾਰ ਨੂੰ, ਆਪਾਂ ਐਂ ਕਹਿੰਦੇ ਹਾਂ ਭਈ ਆਹ ਵਰਾਇਟੀ ਪਾ ਦੇ, ਆਹ ਵਰਾਇਟੀ ਪਾ ਦੇ। ਆਪਾਂ ਹਰੇਕ ਚੀਜ਼ ਦੇਖ ਕੇ ਲੈਂਦੇ ਹਾਂ ਵੀ ਚੀਜ਼ ਚੰਗੀ ਹੈ ਕਿ ਮਾੜੀ ਹੈ।
ਇੰਨਾ ਉਹ ਬੋਲਦੀ ਨਹੀਂ ਭੈਣੇ, ਜਿਵੇਂ ਉਹਨੇ ਦੁਕਾਨਦਾਰ ਨੇ ਚੀਜ਼ ਪਾ ਕੇ ਦੇਤੀ ਉਵੇਂ ਚੱਕ ਕੇ ਆ ਗਈ। ਜੇ ਉਹ ਐ ਬੋਲਣ ਵਾਲੀ ਹੁੰਦੀ ਫਿਰ ਖਰਾਬ ਚੀਜ਼ ਕਿਉਂ ਲਿਆਉਂਦੀ?
ਮੈਨੂੰ ਤਾਂ ਐਂ ਲੱਗਦਾ ਦੀਦੀ ਵੀ ਤੁਹਾਡੀ ਮਾਸੀ ਨੂੰ ਐ ਹੁੰਦਾ ਵੀ ਇਹ ਕਿਹੜਾ ਮੇਰੀ ਧੀ ਹੈਗੀ, ਸਸਤੀ ਦੁਕਾਨ ਤੋਂ ਸੜੀਆਂ ਜਿਹੀਆਂ ਚੀਜ਼ਾਂ ਚੱਕ ਲਿਆਉਂਦੇ ਖਰਾਬ ਹੋਈਆਂ ਹੋਈਆਂ।
ਨਾ ਨਾ ਸੁਮਨ, ਐ ਤਾਂ ਕਾਹਨੂੰ ਆਗਾ, ਜੇ ਉਹਦੇ ਮਨ ਚ ਐ ਹੋਵੇ ਫਿਰ ਉਹ ਮੇਰੇ ਕੋਲੇ ਸਮਾਨ ਲੈ ਕੇ ਨਾ ਆਵੇ।
ਲੈ ਫਿਰ ਵੀ ਭੈਣੇ ਆਪਾਂ ਬੋਲ ਕੇ ਤਾਂ ਚੀਜ਼ ਪਵਾਉਣੀ ਹੈਗੇ, ਜੇ ਆਪਾਂ ਪੈਸੇ ਵਧੀਆ ਲਾਵਾਂਗੇ ਤਾਂ ਦੁਕਾਨਦਾਰ ਚੀਜ਼ ਵਧੀਆ ਦਊਗਾ। ਹੁਣ ਜਾਂ ਤੇਰੀ ਮਾਸੀ ਚੱਜ ਨਾਲ ਪੈਸੇ ਨਹੀਂ ਲਾਉਂਦੀ, ਫਿਰ ਉਹ ਤਾਂ ਚੀਜ਼ ਖਰਾਬ ਹੀ ਪਾਉਣਗੇ। ਨਾਲੇ ਭੈਣੇ ਸਿਆਣਿਆਂ ਨੇ ਸੱਚ ਹੀ ਕਿਹਾ ਹੈਗਾ, ਜਿਹੇ ਜਿਹਾ ਮੁੱਲ ਉਹੇ ਜਿਹਾ ਮਾਲ।
ਇਹ ਗੱਲ ਤਾਂ ਤੇਰੀ ਭੈਣੇ ਸਹੀ ਹੈਗੀ। ਮੈਂ ਤਾਂ ਕਦੇ ਮੇਰੀ ਮਾਸੀ ਆਈ ਨੂੰ ਐ ਨਹੀਂ ਕਿਹਾ ਵੀ ਜਾਂ ਤੂੰ ਆਹ ਚੀਜ਼ ਲਿਆ ਜਾਂ ਤੂੰ ਆਹ ਚੀਜ਼ ਲਿਆ ਵੀ ਜਾਂ ਖਰਾਬ ਹੈਗੀ। ਮੈਨੂੰ ਤਾਂ ਐ ਹੁੰਦਾ ਹੈ ਵੀ ਮੇਰੇ ਤਿੱਥ ਤਿਉਹਾਰ ਤੇ ਪਹੁੰਚ ਜਾਂਦੇ ਨੇ, ਜਿਹੇ ਜਿਹੇ ਮੇਰੇ ਮਾਪਿਓ ਆ ਗਏ ਉਹੀ ਜਿਹੀ ਮੇਰੀ ਮਾਸੀ ਆ ਗਈ। ਮੇਰੀ ਮਾਸੀ ਤਾਂ ਨਾ ਮੇਰੇ ਮਾਪਿਓ ਜਿੰਨਾ ਪਿਆਰ ਦਿੰਦੀ ਹੈਗੀ। ਨਹੀਂ ਅੱਜ ਕੱਲ੍ਹ ਤੀਜੇ ਤਿੱਖਣੇ ਕੌਣ ਕਿਸੇ ਨੂੰ ਸਿਆਣਦਾ ਹੈ? ਬੇਸ਼ੱਕ ਮੇਰੀ ਮਾਸੀ ਭੈਣੇ ਚਾਰ ਬਿਸਕੁਟ ਲੈ ਕੇ ਆ ਜੇ, ਮੈਨੂੰ ਤਾਂ ਉਹ ਵੀ ਖੋਏ ਵਰਗੇ ਲੱਗਦੇ ਨੇਗੇ।
ਤੂੰ ਨਾਲੇ ਭੈਣੇ ਮੇਰਾ ਸਮਾਨ ਖਾ ਕੇ ਦੇਖੀ ਜਿਹੜਾ ਮੇਰਾ ਵੀਰਾ ਲੈ ਕੇ ਆਏਗਾ, ਅਲੱਗ-ਅਲੱਗ ਚੀਜ਼ਾਂ ਪਵਾ ਕੇ ਲੈ ਕੇ ਆਇਆ। ਨਾਲੇ ਮੈਂ ਤਾਂ ਉਹਨਾਂ ਨੂੰ ਕਿਹਾ ਹੋਇਆ ਵੀ ਭਾਈ ਲੱਡੂ ਲੁੱਡੂ ਨਾ ਲੈ ਕੇ ਆਓ, ਮਹਿੰਗੀ ਮਠਿਆਈ ਲੈ ਕੇ ਆਉਂਦੇ ਨੇ ਉਹ ਤਾਂ।
ਤੇਰੇ ਪੇਕੇ ਤਾਂ ਭੈਣੇ ਹੁਣ ਅਮੀਰ ਨੇਗੇ, ਮੇਰੀ ਮਾਸੀ ਤਾਂ ਵਿਚਾਰੀ ਠੀਕ ਜੇ ਘਰੋਂ ਆਂਗੀ। ਤੇਰੇ ਪੇਕਿਆਂ ਦੀ ਤਾਂ ਉਹ ਗੱਲ ਹੈਗੀ, ਚਮਚਿਆਂ ਨਾਲ ਸ਼ਰਾਬਾਂ ਚੋਜ ਅਮੀਰਾਂ ਦੇ, ਉਹਨਾਂ ਦੇ ਤਾਂ ਭੈਣੇ ਤਿੱਥ ਤਿਉਹਾਰ ਚੋਜ ਨੇਗੇ। ਗਰੀਬਾਂ ਦੇ ਵਿਚਾਰਿਆਂ ਦੇ ਮਾੜਾ ਮੋਟਾ ਦੇਣ ਵਾਲੇ ਨੇਗੇ, ਉਹ ਤਾਂ ਜਿਹੋ ਜਿਹਾ ਦੇ ਜਾਂਦੀ ਆ, ਮੈਂ ਤਾਂ ਸੱਤ ਕਰਕੇ ਫੜ ਲੈਨੀ ਆ।
ਭੈਣੇ ਤੂੰ ਤਾਂ ਆਪਦੀ ਮਾਸੀ ਤੋਂ ਹੀ ਬੜਾਈ ਕਰੀ ਜਾਂਦੀ ਹੈਗੀ, ਟਾਈਮ ਤੇ ਤਾਂ ਉਹਨਾਂ ਤੋਂ ਆਇਆ ਨਹੀਂ ਜਾਂਦਾ। ਜਿਹੜਾ ਤੂੰ ਕਹਿੰਦੀ ਵੀ ਮੇਰੇ ਅੱਧੇ ਬੋਲ ਤੇ ਭੱਜੇ ਆਉਂਦੇ ਨੇ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਆਉਂਦੇ ਹੋਣਗੇ।
ਨਹੀਂ ਸੋਹਣਾ, ਇਹੋ ਜੀ ਤਾਂ ਕੋਈ ਗੱਲ ਨੀ ਗੀ। ਜੇ ਮੈਂ ਹੁਣ ਵੀ ਫੋਨ ਕਰਦਾ ਨਾ, ਮੇਰੀ ਮਾਸੀ ਮਾਸੜ ਹੁਣ ਵੀ ਆ ਜਾਣ, ਐਂ ਆਉਂਦੇ ਨੇ ਭੈਣੇ ਉਹ ਤਾਂ। ਜੇ ਮੈਂ ਫੋਨ ਕਰਦਾ, ਇਹ ਤਾਂ ਤੇਰੇ ਮਨ 'ਚ ਵਹਿਮ ਹੈਗਾ।
ਨਾਲੇ ਦੀਦੀ ਤੇਰੀ ਮਾਸੀ ਨੂੰ ਤਾਂ ਆਈ ਨੂੰ ਵਾਹਵਾ ਟਾਈਮ ਹੋ ਗਿਆ, ਉਹਨੂੰ ਐ ਨਹੀਂ ਆਉਂਦਾ ਹੈਗਾ ਵੀ ਇਹਦੇ ਕਿਹੜਾ ਮਾਂ ਬਾਪ ਨੇ, ਵੀ ਇਕੱਲੀ ਕੁੜੀ ਹੈ, ਵੀ ਮੈਂ ਦਸ ਪੰਦਰਾਂ ਦਿਨਾਂ ਤੋਂ ਵੀ ਮੈਂ ਗੇੜਾ ਮਾਰਿਆ ਵਾਂ। ਸੰਧਾਰੇ ਦੇਣ ਦੀ ਤੇ ਦੀਦੀ ਬਹੁਤ ਦੂਰ ਦੀ ਗੱਲ ਹੈ, ਤੇਰੀ ਮਾਸੀ ਤਾਂ ਊਂ ਵੀ ਨਹੀਂ ਆ ਕੇ ਖੜੀ ਹੈਗੀ, ਮੈਨੂੰ ਐ ਲੱਗਦਾ ਵੀ ਜਿਵੇਂ ਅੱਕ ਗਈ ਹੁੰਦੀ ਆ ਉਹ।
ਨਹੀਂ ਨਹੀਂ ਸੋਹਣਾ, ਪਿੱਛੇ ਜੇ ਨਾ ਮੇਰੀ ਮਾਸੀ ਬਾਹਲੀ ਬਿਮਾਰ ਹੋ ਗਈ ਸੀ, ਉਹਨੂੰ ਬੱਸਾਂ ਬੁੱਸਾਂ ਤੇ ਚੜਨ ਦੀ ਦਿੱਕਤ ਆਉਂਦੀ ਐ। ਤੈਨੂੰ ਪਤਾਗਾ ਅੱਜ ਕੱਲ੍ਹ ਦੇ ਮੁੰਡੇ ਨੇ ਭਾਈ ਕੰਮਾਂ ਕਾਰਾਂ 'ਚ ਰੁੱਝੇ ਹੋਏ ਨੇ, ਉਹਨੂੰ ਕੋਈ ਲੈ ਕੇ ਆਉਣ ਵਾਲਾ ਨਹੀਂ, ਤਾਂ ਨਹੀਂ ਆ ਸਕਦੀ ਉਹ।
ਤੂੰ ਤਾਂ ਦੀਦੀ ਆਪਦੇ ਮਨ ਨੂੰ ਝੂਠੇ ਦਿਲਾਸੇ ਦੇਈ ਜਾਂਦੀ ਵੀ ਆਉਣਗੇ, ਚੱਲ ਨਹੀਂ ਆਉਂਦੇ ਨਾ ਆਉਂਦੇ, ਆਪਣੇ ਮਾਂ-ਬਾਪ ਤੇ ਜ਼ੋਰ ਚੱਲਦਾ ਹੁੰਦਾ। ਹੁਣ ਮਾਸੀ ਮਾਸੜ ਤੇ ਕਿਹੜਾ ਆਪਣਾ ਜ਼ੋਰ ਚੱਲਦਾ ਹੈਗਾ? ਆਪਾਂ ਹੁਣ ਧੱਕੇ ਨਾਲ ਵੀ ਨਹੀਂ ਕਹਿ ਸਕਦੇ ਵੀ ਮੇਰਾ ਸੰਧਾਰਾ ਦੇ ਕੇ ਜਾਓ। ਇੱਕ ਗੱਲ ਹੋਰ ਦੀਦੀ, ਜਦ ਤੁਸੀਂ ਸਾਡੇ ਘਰਾਂ ਬਣੀ ਆਏ, ਸਾਡੇ ਘਰੇ ਜ਼ਰੂਰ ਆ ਕੇ ਜਾਓ, ਮੈਂ ਤੁਹਾਨੂੰ ਸੂਟ ਦਿਖਾਉਂਗੀ ਜਿਹੜਾ ਮੇਰਾ ਭਰਾ ਲੈ ਕੇ ਆਇਆ ਗਾ, ਇੰਨੇ ਮਹਿੰਗੇ ਸੂਟ।
ਕੋਈ ਨਾ ਸੁਮਨ, ਜਦੋਂ ਮੇਰਾ ਉਧਰ ਗੇੜਾ ਵੱਜਿਆ ਤੇਰੇ ਸੂਟ ਵੀ ਦੇਖ ਆਉਂਗੀ। ਮੈਂ ਨਾ ਚਾਹ ਬਣਾ ਕੇ ਲਿਆਉਣੀ ਆ, ਪਤਾ ਗੱਲਾਂ 'ਚ ਹੀ ਰਹਿ ਗਏ।
ਨਾ ਨਾ ਦੀਦੀ, ਚਾਹ ਨਾ ਬਣਾਇਓ, ਮੈਂ ਤਾਂ ਅੱਧੇ ਕੰਮ ਛੱਡ ਕੇ ਆਈ ਸੀ ਘਰੇ, ਮੈਂ ਤਾਂ ਅੱਧੇ ਕੰਮ ਕਰਨ ਵਾਲੇ ਪਏ ਨੇ, ਮੈਂ ਤਾਂ ਗੱਲਾਂ ਮਾਰਦੀ ਨੂੰ ਇੱਥੇ ਹੀ ਟਾਈਮ ਲੱਗ ਗਿਆ। ਨਾਲੇ ਮੈਂ ਤਾਂ ਮਹਿੰਗੀ ਮਠਿਆਈ ਖਾ ਕੇ ਆਈ ਸੀ, ਮੈਂ ਤਾਂ ਉਹਦੇ ਨਾਲ ਢਿੱਡ ਜਿਹਾ ਭਰਿਆ ਪਿਆ ਹੈਗਾ। ਚੱਲ ਦੀਦੀ, ਜਦੋਂ ਤੁਸੀਂ ਆਏ ਮੇਰੇ ਸੂਟ ਜ਼ਰੂਰ ਦੇਖ ਕੇ ਆਇਓ ਤੁਸੀਂ।
ਕੋਈ ਨਾ ਸੁਮਨ, ਸੂਟ ਤਾਂ ਮੈਂ ਤੇਰਾ ਦੇਖਿਆ ਆਊਂ, ਮੈਂ ਤੇਰੇ ਭਾਂਡੇ ਵਿਹਲੇ ਕਰਕੇ ਲਿਆ ਦਿਆਂ, ਉਹ ਲੈ ਜੀ।
ਨਾ ਨਾ ਦੀਦੀ, ਕੋਈ ਨਾ, ਜਦ ਤੁਸੀਂ ਉੱਧਰ ਆਏ ਨਾ ਮੇਰੇ ਸੂਟ ਦੇਖਣ, ਉਦੋਂ ਭਾਂਡੇ ਲੈ ਆਇਓ।
ਚੱਲ ਤੇਰੀ ਮਰਜ਼ੀ ਹੈ ਭਾਈ ਫਿਰ। ਲੈ ਦੇਖ ਲਾ ਕਿਵੇਂ ਬੜਿਆਈਆਂ ਕਰੀ ਜਾਂਦੀ ਆ ਆਪਦੇ ਪੇਕਿਆਂ ਦੀਆਂ, ਮੇਰੇ ਪੇਕੇ ਆਏ, ਮੇਰੇ ਪੇਕੇ ਆਏ। ਮੈਂ ਆਪਦੀ ਮਾਸੀ ਨਾਲ ਕਿਉਂ ਫਰਕ ਪਾਵਾਂ? ਮੇਰੇ ਤਿੱਥ ਤਿਉਹਾਰਾਂ ਤੇ ਖੜਦੀ ਹੈਗੀ, ਫੋਨ ਕਰਦੀ ਆਂ ਫੇਰ ਵੀ ਭੱਜੀ ਆਉਂਦੀ ਹੈਗੀ। ਲੈ ਇਹਨੂੰ ਊਈਂ ਐਂ ਹੋਇਆ ਪਿਆ, ਆਪਦੇ ਪੇਕਿਆਂ ਦੀ ਬੜਾਈ ਕਰੀ ਜਾਂਦੀ ਹੈ। ਸਿਆਣੇ ਨੇ ਸੱਚ ਹੀ ਕਿਹਾ ਹੈ ਵੀ ਮਰੇ ਮਾਂ ਜੀਵੇ ਮਾਸੀ। ਮੇਰੀ ਮਾਸੀ ਨੇ ਤਾਂ ਮੈਨੂੰ ਮਾਂ ਪਿਓ ਵਾਲਾ ਪਿਆਰ ਦਿੱਤਾ ਗਾ, ਮੈਂ ਉਹਨੂੰ ਕਿਵੇਂ ਭੁਲਾ ਦੂੰ?
ਕੀ ਹੋ ਗਿਆ? ਕਿਉਂ ਸਿਰ ਜਾ ਸਿੱਟੀ ਬੈਠੀ ਐ?
ਕੁਛ ਨਹੀਂ ਹੋਇਆ ਜੀ, ਮੈਂ ਤਾਂ ਊਈਂ ਬੈਠੀ ਆਂਗੀ।
ਸੁਮਨ ਆਈ ਸੀ, ਕੀ ਕੁਛ ਦੇਗੀ?
ਮੈਂ ਤਾਂ ਦੇਖਿਆ ਨਹੀਂ ਜੀ, ਉਹ ਪਿਆ ਗਾ ਜਿਵੇਂ ਪਿਆ ਗਾ ਉਵੇਂ ਪਿਆ ਗਾ। ਉਹਨੇ ਤਾਂ ਸਮਾਂ ਦੀ ਆ ਕੇ ਮੈਨੂੰ ਮੇਰਾ ਮਨ ਹੀ ਖਰਾਬ ਕਰਤਾ, ਮੂਡ ਖਰਾਬ ਹੋ ਗਿਆ ਮੇਰਾ। ਉਹ ਤਾਂ ਆਪਦੇ ਪੇਕਿਆਂ ਦੀਆਂ ਬੜਾਈਆਂ ਹੀ ਕਰੀ ਰਹੀ ਹੈ, ਕਹਿੰਦੀ ਤੇਰੀ ਮਾਸੀ ਤਾਂ ਹੁਣ ਆਉਂਦੀ ਨੀ ਗੀ, ਪਹਿਲਾਂ ਪਹਿਲੀਆਂ ਸਾਉਣ ਚ ਆ ਜਾਂਦੀ ਹੁੰਦੀ, ਉਹ ਨਾਲੇ ਇਹੋ ਜਿਹਾ ਸਮਾਨ ਦੇ ਜਾਂਦੀ ਹੈ, ਇਹੋ ਜਿਹਾ ਸਮਾਨ ਦੇ ਜਾਂਦੀ ਹੈ। ਮੇਰਾ ਤਾਂ ਉਹਨਾਂ ਨੇ ਮਨ ਬਾਹਲਾ ਖਰਾਬ ਕਰਤਾ।
ਓ ਯਾਰ, ਤੂੰ ਐਵੇਂ ਨਾ ਮਨ ਖਰਾਬ ਕਰ, ਮੇਰੀ ਗੱਲ ਸੁਣ, ਸੰਧਾਰੇ 'ਚ ਕੀ ਕੁਛ ਹੁੰਦਾ ਆ? ਚਾਰ ਮੱਠੀਆਂ, ਬਿਸਕੁਟ, ਕੱਪੜੇ ਲੀੜੇ। ਤੂੰ ਮੇਰੇ ਨਾਲ ਮਾਨਸਾ ਚੱਲ, ਦੱਸ ਤੈਨੂੰ ਕੀ ਚਾਹੀਦਾ, ਮੈਂ ਦਵਾ ਕੇ ਲਿਆਉਣਾ ਹੈਗਾ। ਕਿਉਂ ਮਨ ਖਰਾਬ ਕਰਦੀ ਐ ਤੂੰ?
ਨਹੀਂ ਜੀ, ਉਹ ਤਾਂ ਆਪਣੀ ਚੱਲ ਵੱਖ ਗੱਲ ਹੈਗੀ, ਜਿਹੜਾ ਮਾਂ ਪਿਓ ਦੇ ਕੇ ਜਾਂਦਾ, ਮਾਸੀਆਂ ਮੂਸੀਆਂ ਦੇ ਕੇ ਜਾਂਦੀਆਂ ਨੇ, ਉਹਨਾਂ ਵਰਗੀ ਗੱਲ ਤਾਂ ਨਹੀਂ ਨਾ ਬਣਦੀ। ਪਰ ਐਂ ਤੇ ਕੀ ਉਹ ਆ ਤਾਂ ਜਾਂਦੇ, ਉਹ ਕੰਮਕਾਰ 'ਚ ਹੋਣਗੇ, ਤੁਹਾਨੂੰ ਪਤਾ ਹੀ ਹੈ ਗਾਹਾਂ ਜਵਾਕਾਂ ਦੇ ਕੰਮ ਧੰਦੇ ਹੁੰਦੇ ਨੇਗੇ ਹਨਾ, ਵੀ ਜੀ ਕਿਹਦਾ ਨਹੀਂ ਕਰਦਾ ਹੁੰਦਾ। ਉਹਨੇ ਤਾਂ ਮੈਨੂੰ ਮੇਰੀ ਕਦੇ ਮਾਂ ਯਾਦ ਆਉਣ ਨਹੀਂ ਦਿੱਤੀ, ਕਦੇ ਪਿਓ ਯਾਦ ਨਾ ਆਉਣ ਨਹੀਂ ਦਿੱਤਾ, ਹੁਣ ਉਹ ਪਿੱਛੇ ਕਿਉਂ ਹਟਣਗੇ? ਮੈਨੂੰ ਕਹਿੰਦੀ ਤੂੰ ਤਾਂ ਊਂ ਹੀ ਕਰੀ ਜਾਂਦੀ ਹੈਗੀ, ਹੁਣ ਨਹੀਂ ਉਹ ਆਉਂਦੇ, ਹੁਣ ਤਾਂ ਉਹ ਪਿੱਛੇ ਹਟ ਗਏ। ਕਹਿੰਦੀ ਆਪਦੇ ਮਾਂ ਪਿਓ ਨੂੰ ਕੌਣ ਯਾਦ ਕਰੇ।
ਓ ਯਾਰ, ਸੁਮਨ ਤਾਂ ਜਵਾਕੜੀ ਆ ਕੱਲ੍ਹ ਦੀ, ਤੂੰ ਉਹਦੀਆਂ ਗੱਲਾਂ 'ਚ ਆ ਗਈ। ਤੂੰ ਐਡੀ ਵੱਡੀ ਆ, ਤੂੰ ਮਾੜਾ ਮੋਟਾ ਆਪ ਤਾਂ ਸੋਚ, ਬੰਦਾ ਲੇਟ ਫੇਟ ਹੋ ਜਾਂਦਾ ਹੈਗਾ। ਤੂੰ ਕਿਉਂ ਮਨ ਖਰਾਬ ਕਰਦੀ ਹੈਗੀ? ਜੇ ਤੈਨੂੰ ਬਾਹਲਾ ਆਇਆ ਹੈਗਾ, ਨਹੀਂ ਆਏ, ਆਪਾਂ ਮਾਨਸਾ ਤੋਂ ਜਾ ਕੇ ਸਮਾਨ ਲਿਆਉਂਦੇ ਹਾਂ। ਕਿਉਂ ਉਹ ਕਰੀ ਜਾਂਦੀ ਹੈਗੀ?
ਨਹੀਂ ਜੀ, ਮੁੱਲ ਤਾਂ ਆਪਾਂ ਲਿਆ ਕੇ ਖਾਈ ਲੈਂਦੇ ਹਾਂ, ਜਦੋਂ ਮੰਡੀ ਮੁੰਡੀ ਜਾਂਦੇ ਆਂਗੇ ਲਈ ਆਉਣੇ ਆ। ਗੱਲ ਤਾਂ ਐ ਆ ਨਾ, ਜਿਹੜਾ ਸਾਉਣ ਦਾ ਸਮਾਨ ਆਉਂਦਾ ਗਾ ਧੀਆਂ ਭੈਣਾਂ ਦਾ, ਜਿਹੜਾ ਮਾਂ ਪਿਓ ਦੇ ਕੇ ਜਾਂਦਾ ਗਾ, ਉਹ ਤੇ ਮਾਣ ਹੁੰਦਾ ਗਾ, ਉਹ ਮੁੱਲ ਨਹੀਂ ਖਰੀਦਿਆ ਜਾਂਦਾ ਹੁੰਦਾ।
ਵੀਰਪਾਲ, ਤੂੰ ਐ ਨਾ ਕਰ ਯਾਰ, ਠੀਕ ਹੈ? ਉਹ ਜੀਰੀ ਜੂਰੀ ਲਾਉਂਦੇ ਹੋਣਗੇ, ਲੇਟ ਵਾਲੀਆਂ ਜੀਰੀਆਂ ਲੱਗੀ ਜਾਂਦੀਆਂ ਨੇਗੀਆਂ, ਮੱਕੀਆਂ ਮੁੱਕੀਆਂ ਦੇ ਚਾਰ ਪਾਈ ਜਾਂਦੇ ਆ ਲੋਕ। ਉਹ ਆ ਜਾਣਗੇ ਦੋ ਚਾਰ ਦਿਨਾਂ ਨੂੰ, ਤੂੰ ਕਿਉਂ ਇੰਨਾ ਉਹ ਕਰੀ ਜਾਂਦੀ ਹੈ? ਜੇ ਤੈਨੂੰ ਬਾਹਲਾ ਸੂਟਾਂ ਸਾਟਾਂ ਦੀ ਹੈ, ਆਪਾਂ ਮਾਨਸਾ ਵਗ ਜਾਂਦੇ ਹਾਂ, ਲਿਆਉਂਦੇ ਹਾਂ ਜਾ ਕੇ, ਐਡੀ ਕੀ ਗੱਲ ਹੈਗੀ।
ਨਹੀਂ ਨਹੀਂ ਜੀ, ਛੂਟਾਂ ਦਾ ਤਾਂ ਮੈਨੂੰ ਕੋਈ ਨੀ ਗਾ ਹੈਗਾ, ਮੇਰੇ ਲਵੇ ਛੂਟ ਬਥੇਰੇ ਨੇਗੇ, ਪਰ ਮੈਨੂੰ ਤਾਂ ਐਂ ਆਗਾ ਵੀ ਮੇਰੇ ਮਾਸੀ ਮਾਸੜ ਆ ਜਾਣ ਸੰਧਾਰਾ ਲੈ ਕੇ, ਲੇਟ ਫੇਟ ਆ ਜਾਣ, ਫਿਰ ਮੈਂ ਸੁਮਨ ਨੂੰ ਸੰਧਾਰਾ ਦੇ ਕੇ ਆਵਾਂ, ਫਿਰ ਸੁਮਨ ਨੂੰ ਪਤਾ ਲੱਗੇ ਵੀ ਹਾਂ ਮਾਸੀ ਮਾਸੜ ਨੇ ਇਹਨੂੰ ਮਾਂ ਪਿਓ ਵਰਗਾ ਪਿਆਰ ਦਿੱਤਾ ਹੈਗਾ।
ਚੱਲ ਤੂੰ ਘਬਰਾ ਨਾ ਯਾਰ, ਕੋਈ ਗੱਲ ਨਹੀਂ, ਉਹ ਤਾਂ ਕਹੇਗੀ ਹੈ ਨਾ, ਨਿਆਣੀ ਸੀ, ਉਹਨੂੰ ਪਤਾ ਹੀ ਨਹੀਂ ਹੈਗਾ ਇਹ ਗੱਲਾਂ ਦਾ ਵੀ ਇਹ ਗੱਲਾਂ ਕਹਿੰਦੇ ਹੁੰਦੇ ਆ ਕਿ ਨਾ। ਤੂੰ ਉਹਨਾਂ ਗੱਲਾਂ ਤੇ ਪੱਕ ਗਈ, ਤੂੰ ਕਿਉਂ ਫਿਕਰ ਕਰੀ ਜਾਂਦੀ ਹੈ? ਫਿਰ ਦੋ ਚਾਰ ਦਿਨਾਂ ਜਦੋਂ ਆ ਗਏ, ਤੂੰ ਸੰਧਾਰਾ ਦੇ ਆਈ, ਸੁਮਨ ਨੂੰ ਫੜਾ ਆਈ, ਨਾਲੇ ਸੁਮਨ ਨੂੰ ਪਤਾ ਲੱਗ ਜੂਗਾ।
ਹਾਂ ਤਾਂ ਹੁਣ ਮੈਂ ਸੋਚਿਆ ਜੀ ਵੀ ਜਦੋਂ ਆ ਗਏ ਨਾ ਫਿਰ ਮੈਂ ਦੇ ਕੇ ਆਊਂ, ਫੇਰ ਸ਼ਰੀਕਣੀ ਨੂੰ ਪਤਾ ਲੱਗੂਗਾ ਵੀ ਹਾਂ ਇਹਦੇ ਮਾਸੀ ਮਾਸੜ ਹੈਗੇ ਨੇ ਵੀ ਮਾਂ ਪਿਓ ਪ- ਜਿੰਨਾ ਪਿਆਰ ਦਿੱਤਾ ਹੈਗਾ।
ਫਿਰ ਤੂੰ ਐਂ ਦੁਬਾਰੇ ਦੁਬਾਰੇ ਉਹੀ ਉਹੀ ਗੱਲਾਂ ਕਰੀ ਜਾਂਦੀ ਹੈ, ਠੀਕ ਹੈ? ਉਹਨੇ ਤੇਰਾ ਮਨ ਖਰਾਬ ਹੋਈ ਜਾਂਦਾ ਹੈਗਾ, ਗੱਲ ਹੈ ਕੋਈ? ਤੂੰ ਐਂ ਕਰ, ਜੇ ਤੈਨੂੰ ਬਾਹਲਾ ਆਇਆ, ਆਪਾਂ ਮਾਨਸਾ ਤੋਂ ਲਿਆਉਂਦੇ ਹਾਂ ਜਾ ਕੇ, ਤੂੰ ਸੁਮਨ ਨੂੰ ਉਹ ਦੇ ਆਈ ਵੀ ਮੇਰੀ ਮਾਸੀ ਮਾਸੜ ਆਏ ਸੀਗੇ।
ਨਾ ਨਾ ਜੀ, ਜਿੰਨਾ ਚਿਰ ਮੇਰੇ ਮਾਸੀ ਮਾਸੜ ਦਾ ਸੰਧਾਰਾ ਨਹੀਂ ਨਾ ਆਉਂਦਾ, ਲੈ ਕੇ ਨਹੀਂ ਆਉਂਦੇ, ਉਹਨਾਂ ਚਿਰ ਮੇਰਾ ਮਨ ਸ਼ਾਂਤ ਨਹੀਂ ਹੁੰਦਾ। ਤੁਸੀਂ ਬਾਹਲਾ ਨਾ ਮੈਨੂੰ ਵਾਰੀ ਵਾਰੀ ਉਹੀ ਗੱਲ ਕਹੀ ਜਾਓ।
ਚੱਲ ਕੋਈ ਨਹੀਂ, ਆ ਜਾਣਗੇ, ਤੂੰ ਫਿਕਰ ਨਾ ਕਰ ਐਵੇਂ।
ਲੈ ਸੁਮਨ, ਇਹ ਤਾਂ ਪੂਰੀ ਮੱਚ ਗਈ, ਮੇਰਾ ਸਮਾਨ ਦੇਖ ਕੇ ਭਮੂਕਾ ਨਿਕਲ ਗਿਆ। ਉਹਦੀ ਖਾਸੀਆਂ ਗੱਲਾਂ ਹੀ ਸੁਣਾਈ ਹੁਣ ਮੈਂ ਵੀ ਇਹਨੂੰ, ਨਜ਼ਾਰਾ ਆ ਗਿਆ।
ਸੁਮਨ, ਆ ਗਈ ਤੂੰ? ਬਾਹਲਾ ਟਾਈਮ ਲਾਇਆ ਯਾਰ।
ਉਹ ਤਾਂ ਅਸੀਂ ਗੱਲਾਂ ਮਾਰਨ ਲੱਗ ਗਏ ਸੀ ਜੀ, ਤਾਂ ਟਾਈਮ ਲੱਗ ਗਿਆ ਮੈਨੂੰ।
ਨਾਲੇ ਤੇਰਾ ਥਾਲ ਕਿੱਥੇ ਆ?
ਉਹ ਤਾਂ ਮੈਂ ਉਹਨੂੰ ਐਂ ਕਿਹਾ ਸੀ ਵੀ ਜਦ ਮੇਰੇ ਸੂਟ ਦੇਖਣ ਆਈ ਨਾ, ਮੇਰਾ ਵੀਰਾ ਕੱਲ੍ਹ ਸੂਟ ਵੀ ਦੇਖ ਕੇ ਗਿਆ ਗਾ ਮੈਨੂੰ, ਵੀ ਮੈਨੂੰ ਉਦੋਂ ਫੜਾ ਜੀ।
ਅੱਛਾ, ਸੂਟ ਵੀ ਦੇ ਗਿਆ ਉਹ?
ਸੂਟ ਵੀ ਦੇ ਕੇ ਗਿਆ ਗਾ।
ਚਲ ਆਹ ਤਾਂ ਵਧੀਆ ਹੋਇਆ ਯਾਰ। ਹੁਣ ਮੈਂ
ਨਾਲੇ ਉਹ ਤਾਂ ਐਤਕੀ ਮਹਿੰਗੀ ਮਠਿਆਈ ਲੈ ਕੇ ਆਇਆ।
ਮੈਨੂੰ ਤਾਂ ਖਵਾਈ ਨਹੀਂ ਹਜੇ ਤੱਕ ਤੂੰ।
ਤੁਸੀਂ ਖਾਧੀ ਹੋਈ ਨਹੀਂ ਹੈਗੀ।
ਮੈਂ ਦੱਸਿਆ ਸਵੇਰੇ ਤੂੰ ਹਜੇ।
ਚੱਕ ਕੇ ਖਾ ਸਕਦੇ ਹੋ ਤੁਸੀਂ।
ਚਲ ਐਂ ਵੀ ਹੈ ਨਾ, ਸੂਟ ਦੇ ਗਿਆ ਉਹ, ਹੁਣ ਮੇਰਾ ਖਹਿੜਾ ਛੱਡ ਦੇਂਗੀ ਹਨਾ, ਮੈਥੋਂ ਨਹੀਂ ਮੰਗੇਂਗੀ ਸੂਟ ਤੂੰ।
ਹੋਰ ਉਹਨਾਂ ਦੀ ਆਸਾਂ ਰੱਖਿਆ ਕਰੋ ਵੀ ਉਹੀ ਦੇ ਕੇ ਜਾਣਗੇ।
ਹੋਰ ਕਿੰਨੇ ਕੁ ਸੂਟ ਚਾਹੀਦੇ ਨੇ? ਹੁਣ ਤੇਰਾ ਭਰਾ ਦੇ ਗਿਆ ਤੈਨੂੰ।
ਉਹ ਤਾਂ ਮੇਰੇ ਸੂਟ ਸੰਧਾਰੇ ਚ ਆਏ ਨੇ, ਹੁਣ ਉਹ ਕਿਹੜਾ ਰੋਜ਼ ਹੀ ਦੇਈ ਜਾਣਗੇ। ਜਿਹੜੇ ਤੁਹਾਡੇ ਤੋਂ ਲੈਣੇ ਨੇ ਸੂਟ ਮੈਂ ਹੁਣ ਉਹ ਤਾਂ ਤੁਹਾਡੇ ਤੋਂ ਹੀ ਲੈਣੇ ਨੇ।
ਚੱਲ ਕੋਈ ਨਾ, ਦਵਾ ਲਿਆਉਂਗਾ ਮੈਂ ਤਾਂ, ਚੌੜ ਕਰਦੇ ਤੇਰੇ ਨਾਲ। ਨਾਲ ਤੂੰ ਇੰਨਾ ਟਾਈਮ ਲਾਏ, ਕੀ ਗੱਲਾਂ ਕਰਨ ਲੱਗ ਗਏ ਸੀ ਅਸੀਂ?
ਮੈਂ ਤਾਂ ਜੀ ਉਹਨੂੰ ਪੂਰਾ ਮਚਾ ਕੇ ਆਈ ਹੈਗੀ। ਪਹਿਲਾਂ ਪਿਛਲੀ ਵਾਰ ਉਹਦੀ ਮਾਸੀ ਆਈ ਸੀ, ਭੱਜੀ ਆਈ ਹੈ ਸੰਧਾਰਾ ਲੈ ਕੇ। ਐਤਕੀ ਮੇਰਾ ਵੀਰਾ ਪਹਿਲਾਂ ਸੰਧਾਰਾ ਦੇ ਕੇ ਗਿਆ ਗਾ। ਐਤਕੀ ਫਿਰ ਮੈਂ ਪੂਰੀਆਂ ਗੱਲਾਂ ਸੁਣਾ ਕੇ ਆਈ, ਨਾਲੇ ਮੈਂ ਸੰਧਾਰਾ ਦੇ ਕੇ ਆਈ, ਨਾਲ ਮੈਂ ਕਹਿ ਕੇ ਆਈ ਹਾਂ ਵੀ ਮੇਰੇ ਪੇਕੇ ਦਾ ਬਾਹਲੀ ਵਧੀਆ ਮਠਿਆਈ ਲੈ ਕੇ ਆਏ ਨੇ। ਪਿਛਲੀ ਵਾਰ ਉਹਦੀ ਮਾਸੀ ਦੇਖ ਲਓ ਲੱਡੂ ਕਿਹੋ ਜਿਹੇ ਲੈ ਕੇ ਆਈ ਸੀ।
ਸੋਹਣਾ, ਤੈਨੂੰ ਕੀ ਲੋੜ ਸੀ ਯਾਰ ਆਹ ਕੁਛ ਕਹਿਣ ਦੀ ਯਾਰ? ਅਗਲੇ ਦਿਲ ਤੇ ਪਤਾ ਕੀ ਲੱਗਦੀ ਹੋਊਗੀ।
ਲੋ ਜੀ, ਫੇਰ ਹੀ ਪਤਾ ਲੱਗੂਗਾ ਜਦ ਉਹਦੀ ਮਾਸੀ ਆਉਂਦੀ ਹੈ, ਮੈਨੂੰ ਵੀ ਇਹੀ ਕੁਛ ਸੁਣਾ ਕੇ ਜਾਂਦੀ ਹੈ ਵੀ ਤੇਰੇ ਪੇਕੇ ਲੇਟ ਹੋ ਗਏ।
ਉਹ ਤੈਨੂੰ ਤਾਂ ਆਪ ਨੂੰ ਪਤਾ ਹੈਗਾ ਵੀ ਉਹਦੀ ਮਾਸੀ ਸਹਾਰਾ ਦੇ ਕੇ ਜਾਂਦੀ ਹੈਗੀ, ਉਹਦੇ ਮਾਂ ਪਿਓ ਨਹੀਂ ਹੈਗੇ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਉਹ ਵੀ ਤਾਂ ਜੀ ਫਿਰ ਮੈਨੂੰ ਸੁਣਾ ਕੇ ਹੀ ਜਾਂਦੀ ਹੈ ਜਦ ਉਹਦੀ ਮਾਸੀ ਪਹਿਲਾਂ ਸੰਧਾਰਾ ਲੈ ਕੇ ਆ ਜਾਂਦੀ ਹੈ। ਫਿਰ ਕੀ ਹੋ ਗਿਆ ਜੇ ਮੈਂ ਕਿਹਾ ਹੀ ਉਹਨੂੰ?
ਗਲਤ ਗੱਲ ਆ ਯਾਰ, ਅਗਲੇ ਦਿਲ ਤੇ ਬਹੁਤ ਉਹ ਹੋਊਗਾ।
ਤੁਹਾਨੂੰ ਬੜਾ ਤਰਸ ਆਉਂਦਾ ਗਾ।
ਉਹ ਤਰਸ ਨਹੀਂ ਆਉਂਦਾ ਹੈਗਾ, ਫਿਰ ਵੀ ਨਾ ਫਰਕ ਤਾਂ ਪੈਂਦੀ ਹੈ ਨਾ ਇਹ ਚੀਜ਼ ਦਾ। ਬਾਕੀ ਤੈਨੂੰ ਇਹ ਚੀਜ਼ ਲੋੜ ਨਹੀਂ ਹੈਗੀ ਸੀ ਬੋਲਣ ਦੀ।
ਫਿਰ ਮੈਨੂੰ ਵੀ ਗੁੱਸਾ ਸੀ ਜੀ ਜਦੋਂ ਮੈਨੂੰ ਪਿਛਲੀ ਵਾਰੀ ਇਹਨਾਂ ਨੇ ਕੁਝ ਸੁਣਾ ਕੇ ਗਈ ਸੀ, ਤਾਂ ਕਰਕੇ ਮੈਂ ਇਸ ਵਾਰ ਸੁਣਾ ਕੇ ਆਈ ਹਾਂ ਉਹਨੂੰ।
ਚੱਲ ਕੋਈ ਨਾ ਫਿਰ, ਤੂੰ ਹੁਣ ਐਂ ਕਰ, ਰੋਟੀ ਰਾਟੀ ਬਣਾ ਲਾ, ਮੈਂ ਤਾਂ ਭੁੱਖਾ ਬੈਠਾ ਹੁੰਦਾ, ਮੈਨੂੰ ਐਂ ਸੀ ਤੂੰ ਆਏਂਗੀ ਆਏਂਗੀ, ਬਾਹਰ ਟਾਈਮ ਲਾਏ ਉੱਥੇ ਤੂੰ।
ਰੋਟੀ ਕੋਈ ਨਾ ਮੈਂ ਬਣਾ ਦਿੰਦੀ ਹਾਂ।
ਚੱਲ ਜਲਦੀ ਬਣਾ ਲੈ ਫਿਰ, ਮੈਂ ਜਾਣਾ, ਤੈਨੂੰ ਕਿਹਾ ਤਾਂ ਹੈਗਾ ਸੀਗਾ ਮੈਂ।
ਬਣਾ ਦਿੰਦੀ ਹਾਂ।
ਠੀਕ ਹੈ।